Amritpal Mehron ਇੱਕ ਗੈਂਗਸਟਰ ਹੈ। ਤੈਨੂੰ ਅੱਖਾਂ ਦਿੱਤੀਆਂ ਰੱਬ ਨੇ ਚੰਗਾ ਦੇਖਣ ਨੂੰ, ਤੂੰ ਕਿਉਂ ਉਹਦਾ ਪ੍ਰੋਫਾਈਲ ਚੈੱਕ ਕਰਦਾ? ਇਹਨੇ ਡੋਕੇ ਲੈਣੇ ਨੇ, ਇਹਦੇ ਪਰ ਛਿੱਤਰਾਂ ਦੀ ਕਮੀ ਆ।
ਤੁਸੀਂ ਇਹੋ ਜਿਹੀਆਂ ਵੀਡੀਓ ਜਿਹੜੀਆਂ ਨੇ ਆ ਕਮਲ ਕੌਰ ਦੀਆਂ, ਤੁਸੀਂ ਆਪਦੇ ਪਰਿਵਾਰ ਨਾਲ ਬਹਿ ਕੇ ਦੇਖ ਸਕਦੇ ਹੋ?
ਮੈਂ ਦੇਖਣੀਆਂ ਕਾਹਤੇ ਆ?
ਇਹ ਤਾਂ ਸਾਹਮਣੇ ਆਪੇ ਆਉਂਦੀਆਂ ਨੇ ਆਟੋਮੈਟਿਕਲੀ।
ਸਾਹਮਣੇ ਉਹਦੀ ਸਾਈਡ ਤੇ ਕਰ ਦੋ।
ਤੁਹਾਡੇ ਕਿਸੇ ਇੱਕ ਮਿੱਤਰ ਨੇ ਦੇਖ ਲਈ, ਇਹ ਤਾਂ ਤੁਹਾਡੇ ਆਟੋਮੈਟਿਕਲੀ ਸਾਹਮਣੇ ਆਉਣੀਆਂ ਨੇ।
ਸਾਹਮਣੇ ਤਾਂ ਮੇਰੇ ਸ਼ਰਾਬ ਦਾ ਠੇਕਾ। ਮੈਨੂੰ ਇਹ ਗੱਲ
ਇਹ ਵੀ ਤਾਂ ਗਲਤ ਹੈ ਨਾ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਉਣਾ।
ਦੇਖੋ, ਸੋਸ਼ਲ ਮੀਡੀਆ ਤੇ ਪਿਓ ਦੀ ਪ੍ਰਾਪਰਟੀ ਥੋੜੀ ਆ। ਤੇਰਾ ਖਾਨਦਾਨ ਇਹੋ ਜਿਹਾ ਹੋਊਗਾ ਇਹਦਾ ਮਹਿਰੋਂ ਦਾ, ਜਿਹੜਾ ਇਹੀ ਵੀਡੀਓ ਦੇਖ ਕੇ ਜਿਹੜਾ ਇਹਨਾਂ ਦਾ ਮਨ ਭਟਕਦਾ। ਕੀ ਆ ਸਿੱਖ ਦਾ ਕਿਰਦਾਰ ਕੀ ਆ?
ਤੁਸੀਂ ਇੱਕ ਕੱਲ ਗੱਲ ਕਹੀ ਕਿ ਜਿਹੜੇ ਇਹੋ ਜਿਹਾ ਕੰਮ ਕਰ ਰਹੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰੋਗੇ, ਯਾਨੀ ਜਿਹੜੇ ਅਸ਼ਲੀਲਤਾ ਸੋਸ਼ਲ ਮੀਡੀਆ ਤੇ ਫੈਲਾ ਰਹੇ ਆ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰੋਗੇ।
ਯੈਸ, ਡੈਫੀਨੇਟਲੀ ਕਰ। ਜਿਹੜੇ ਮੈਂ ਕਹਿੰਦਾ ਜਿਹਨੂੰ ਅੰਮ੍ਰਿਤਪਾਲ ਕਹਾ ਵੀ ਮੈਂ ਇਹਨਾਂ ਨੂੰ ਮਾਰੂੰਗਾ, ਮੈਂ ਉਹਨੂੰ ਪ੍ਰੋਟੈਕਸ਼ਨ ਦਊਂ, ਮੈਂ ਉਹਦੇ ਨਾਲ ਖੜੂੰਗਾ, ਮੈਂ ਅੱਗੇ ਹੋ ਕੇ ਮਰ ਜਾਊਂਗਾ, ਕੁਰਬਾਨੀ ਦੇ ਦੂੰਗਾ, ਪਰ ਕਿਸੇ ਨੂੰ ਮਰ ਨਹੀਂ ਦਊਂਗਾ। ਅੱਜ ਪਾਕਿਸਤਾਨ ਤੋਂ ਇਹਦੇ ਫੇਵਰ 'ਚ ਵੀਡੀਓ ਪੈ ਰਹੀਆਂ ਨੇ, ਕਿਉਂ? ਰਿਸ਼ਤੇਦਾਰ ਨੇ ਇਹਦੇ ਉਹ।
ਚਲੋ ਉਹ ਤਾਂ ਕੋਈ ਕਿਸੇ ਦੇ ਹੱਕ 'ਚ ਬੋਲ ਸਕਦਾ, ਕੋਈ ਉਹ ਨਹੀਂ, ਮੈਂ ਹਮਾਇਤ ਨਹੀਂ ਕਰਦਾ ਉਹਦੀ।
ਕਿਉਂ ਤੁਸੀਂ ਇਹਦੀ ਹਮਾਇਤ ਕਰਦੇ ਹੋ? ਫੇਰ ਕਿਉਂ ਬੋਲ ਰਹੇ ਹੋ ਤੁਸੀਂ? ਫੇਵਰ ਕਿਉਂ ਕਰ ਰਹੇ ਹੋ?
ਨਹੀਂ, ਉਹ ਤਾਂ ਉਹਨਾਂ ਦਾ ਤਾਂ ਕੰਮ ਹੈ, ਉਹਨਾਂ ਦਾ ਤਾਂ ਕੰਮ ਹੈ ਨਾ, ਉਹਨਾਂ ਦਾ ਤਾਂ ਕੰਮ ਹੈ।
ਕਿਉਂ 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 ਵਾਈ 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 ਕਿਉਂ ਕਿਉਂ ਤੁਸੀਂ ਹਮਾਇਤ ਕਰਦੇ ਹੋ?
ਜਦੋਂ ਕੋਈ ਮਸਲਾ ਭਟਕਿਆ ਮੈਂ ਹਮਾਇਤ ਨਹੀਂ ਕਰਦਾ।
ਤੁਸੀਂ ਹਮਾਇਤ ਕਰਦੇ ਹੋ ਉਹਦੀ, ਫੇਰ ਹਮਾਇਤ ਕਿਉਂ? ਸ਼ਬਦ ਬਦ ਪਹਿਲਾਂ ਆਪਣਾ ਸ਼ਬਦ ਵਰਤ ਲਓ।
ਮੈਂ
ਤਾਂ ਇਹ ਤਾਂ ਰੱਬ ਲੈ ਜਾਵੇ ਇਹਨੂੰ ਚੱਕ ਕੇ, ਪੰਜਾਬ ਦਾ ਗੰਦ ਸਾਫ਼ ਹੋਵੇ, ਸਿੱਖੀ ਬਚ ਜੂਗੀ।
Amritpal Mehron ਕਹਿੰਦਾ ਕਿ ਅਸੀਂ ਤਾਂ ਗੰਦ ਸਾਫ਼ ਕਰਨ ਵਾਸਤੇ ਨਿਕਲੇ, ਇੱਕ ਮਰਡਰ ਕੀਤਾ, ਉਹ ਕਹਿੰਦਾ।
ਅੰਮ੍ਰਿਤਪਾਲ ਖੁਦ ਗੰਦ ਹੈ।
ਤੁਸੀਂ ਅੰਮ੍ਰਿਤਪਾਲ ਦੇ ਅਗੇਂਸਟ ਜਦੋਂ ਬੋਲੇ, ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਬਾਬਾ ਜੀ ਆਪ ਤਾਂ ਨਹਾਉਂਦੇ ਨਹੀਂ, ਗੰਦ ਕੀ ਸਵਾਰਨਗੇ।
ਤੁਸੀਂ ਨਹਾ ਕੇ ਆਏ ਹੋ, ਨਹੀਂ ਨਹਾ ਕੇ ਆਏ, ਮੈਨੂੰ ਦੱਸ ਇਹਨਾਂ ਰਿਸ਼ਤਾ ਕਰਨਾ।
Bold Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇੰਸਟਾਗ੍ਰਾਮ ਤੇ kamal kaur bhabi ਦੇ ਨਾਂ ਤੋਂ ਫੇਮਸ ਸੀਗੀ ਇੱਕ ਕੁੜੀ ਜੋ ਆਪਣੀਆਂ ਵੀਡੀਓਜ਼ ਬਣਾਉਂਦੀ ਸੀ ਪੁੱਠੀਆਂ ਸਿੱਧੀਆਂ, ਔਰ ਉਸ ਦਾ ਮਰਡਰ ਹੋ ਗਿਆ। kanchan kumari ਨਾਂ ਸੀ ਉਸ ਦਾ, ਔਰ ਉਸ ਦੇ ਮਰਡਰ ਤੋਂ ਬਾਅਦ ਰੌਲਾ ਪਿਆ ਹੋਇਆ ਕਿਉਂਕਿ ਉਸ ਦੀ ਜ਼ਿੰਮੇਵਾਰੀ Amritpal Singh Mehron ਹੋਣਾ ਦੇ ਸਾਥੀਆਂ ਨੇ ਲਈ, ਜਿਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਖੁੱਲ੍ਹ ਕੇ Amritpal Singh Mehron ਦੇ ਖਿਲਾਫ ਬੋਲਿਆ ਬਾਬਾ ਹਰਜੀਤ ਸਿੰਘ ਰਸੂਲਪੁਰ। ਇਸ ਕਤਲ ਤੋਂ ਬਾਅਦ ਵੱਖੋ ਵੱਖਰੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ। ਬਹੁਤ ਸਾਰੇ ਲੋਕ ਕਹਿ ਰਹੇ ਹੈ ਕਿ ਗੰਦ ਨਿਕਲਿਆ, ਸਫਾਈ ਹੋ ਗਈ, ਪਰ ਕੁਝ ਲੋਕ ਇਹ ਵੀ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਹੈ ਕਿ ਕਤਲ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਬਾਬਾ ਹਰਜੀਤ ਸਿੰਘ ਰਸੂਲਪੁਰ ਨੇ ਖੁੱਲ੍ਹ ਕੇ ਸਵਾਲ ਖੜੇ ਕੀਤੇ Amritpal Singh Mehron ਹੋਣਾ ਤੇ। ਗੱਲਬਾਤ ਕਰਦੇ ਹਾਂ, ਬਾਬਾ ਹਰਜੀਤ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। Amritpal Singh Mehron ਦੇ ਖਿਲਾਫ ਬਹੁਤ ਤੱਤਾ ਬੋਲੇ ਤੁਸੀਂ ਕਿ ਇਸ ਹਾਲਾਂਕਿ ਕਤਲ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਪਰ Amritpal Singh Mehron ਨੇ ਕਤਲ ਦੇ ਪਿੱਛੇ ਲੌਜੀਕ ਦਿੱਤਾ ਕਿ ਗੰਦ ਸਾਫ਼ ਕੀਤਾ ਅਸੀਂ ਤਾਂ।
Amritpal Mehron ਇੱਕ ਗੈਂਗਸਟਰ ਹੈ, ਇੱਕ ਉਹ ਗੁੰਡਾ ਹੈ ਜਿਹੜਾ ਬਾਣੇ ਦੇ ਵਿੱਚ ਹਮੇਸ਼ਾ ਲੋਕਾਂ ਨੂੰ ਡਰਾ ਕੇ, ਧਮਕਾ ਕੇ ਬਦਮਾਸ਼ੀ ਦਿਖਾਉਂਦਾ। ਉਹ ਅੱਜ ਸਾਡੇ ਪੰਜਾਬ ਦੇ ਲੋਕਾਂ ਨੂੰ ਲਲਕਾਰ ਰਿਹਾ, ਸਾਡੀਆਂ ਧੀਆਂ ਰੋ ਰੋ ਕੇ ਉਹ 'ਤੇ ਮਾਫੀ ਮੰਗ ਰਹੀਆਂ। ਕਿਉਂ? ਕਿਆ ਗੱਲ? ਪੰਜਾਬ ਦਾ ਸਾਡਾ ਖੂਨ ਅਜੇ ਜਿੰਦਾ ਹੈ, ਅਸੀਂ ਮਰ ਗਏ ਥੋੜ੍ਹੀ ਕਿ ਸਾਡੇ ਸਿਰ ਤੇ ਆ ਕੇ ਕੋਈ ਨੱਚ ਲੂ।
ਆਏ ਅਸੀਂ ਕਦੇ ਬਰਦਾਸ਼ਤ ਨਹੀਂ ਕਰ ਸਕਦੇ। ਸਿੱਖ ਇਤਿਹਾਸ ਹੈ, ਸਿੱਖ ਦਾ ਕਰੈਕਟਰ ਹੈ ਕਿ ਕਦੇ ਬੱਚੇ ਤੇ, ਨਿਹੱਥੇ ਤੇ, ਔਰਤ ਤੇ ਉਹ ਵਾਰ ਨਹੀਂ ਕਰਦਾ। ਤੇ ਇਹਨੇ ਤਾਂ ਸਿੱਖਾਂ ਦਾ ਘਾਣ ਕਰੇ, ਸਿੱਖੀ ਨੂੰ ਬਦਨਾਮ ਕਰਤਾ। ਅੱਜ ਤੇ ਬਾਅਦ ਲੋਕ ਕੀ ਗੱਲਾਂ ਕਰਦੇ ਨੇ, ਸਿੱਖਾਂ ਨੇ, ਨਿਹੰਗਾਂ ਨੇ, ਬਾਬਿਆਂ ਨੇ, ਜਿਹੜੀਆਂ ਕੌਮਾਂ, ਜਿਹੜੇ ਲੋਕ ਅਦਰ ਸਟੇਟ ਦੇ ਨੇ, ਉਹ ਤਾਂ ਕਹਿੰਦੇ ਨੇ ਸੰਤਾਂ ਨੇ ਮਾਰਤੀ, ਕਿਉਂਕਿ ਬਾਣਾ ਨੂੰ ਬਦਨਾਮ ਆ। ਉਹਨਾਂ ਵਾਸਤੇ ਇਹ ਨਹੀਂ ਪਤਾ ਕਿ ਸਾਡੇ 'ਚ ਕੀ ਕੀ ਕਿਵੇਂ ਵਿਚਰਦੇ ਨੇ। ਉੱਥੇ ਸਾਡੀ ਸਿੱਖੀ ਨੂੰ ਢਾਹ ਲਾਈ ਆ। ਅਗਰ ਅਕਾਲ ਤਖਤ ਸਾਹਿਬ ਇਹ ਗੱਲ ਨੂੰ ਕਹਿ ਦਿੰਦਾ ਕਿ ਇਹ ਜਿਹੜਾ ਮਾਰਿਆ ਗੰਦ ਨਿਕਲਿਆ ਤਾਂ ਮੈਂ ਆਪਣਾ ਕਹਾਂ ਸਿਰ ਕਟਵਾ ਦੂੰਗਾ, ਅਕਾਲ ਤਖਤ ਸਾਹਿਬ ਕਦੇ ਵੀ ਔਰਤ ਤੇ, ਕਿਸੇ ਬੱਚੇ ਤੇ ਵਾਰ ਕਰਨ ਨੂੰ ਨਹੀਂ ਕਹਿੰਦਾ ਤੇ ਪ੍ਰਸ਼ਾਸਨ ਵੀ ਨਹੀਂ ਦਿੰਦਾ। ਅੱਜ ਪ੍ਰਸ਼ਾਸਨ ਸੁੱਤਾ ਪਿਆ। ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਪਹਿਲਾਂ ਹੀ ਉਹਨੂੰ ਨੱਥ ਪਾ ਲੈਣੀ ਚਾਹੀਦੀ ਸੀਗੀ, ਅਜਿਹੇ ਲੋਕਾਂ ਨੂੰ ਡੱਕ ਦੇਣਾ ਚਾਹੀਦਾ ਸੀ। ਕਿਹੜੀ ਲੜਕੀ ਕਿਹੋ ਜਿਹੇ ਕੱਪੜੇ ਪਾ ਰਹੀ ਆ, ਕੀ ਪਹਿਨਦੀ ਆ, ਤੈਨੂੰ ਅੱਖਾਂ ਦਿੱਤੀਆਂ ਰੱਬ ਨੇ ਚੰਗਾ ਦੇਖਣ ਨੂੰ, ਤੂੰ ਕਿਉਂ ਉਹਦਾ ਪ੍ਰੋਫਾਈਲ ਚੈੱਕ ਕਰਦਾ? ਇਹਨੇ ਡੋਕੇ ਲੈਣੇ ਨੇ, ਇਹਦੇ ਪਰ ਛਿੱਤਰਾਂ ਦੀ ਕਮੀ ਆ। ਇਹਦਾ ਇੱਕੋ ਹੀ ਹੱਲ ਆ, ਇਹਨੂੰ ਜੇਲ੍ਹ 'ਚ ਡੱਕੋ।
ਪਰ ਪ੍ਰੋਫਾਈਲ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਸਰਚ ਕਰੋਗੇ ਤਾਂ ਹੀ ਆਊਗਾ, ਪਰ ਸੋਸ਼ਲ ਮੀਡੀਆ ਤੇ ਗੰਦ ਪਾਉਣਾ ਵੀ ਤਾਂ ਗਲਤ ਹੈ ਨਾ। ਹਾਲਾਂਕਿ ਅਸੀਂ ਉਹਦੇ ਕਤਲ ਨੂੰ ਜਸਟੀਫਾਈ ਨਹੀਂ ਕਰਦੇ, ਪਰ ਜਿਹੜੀ ਇਹ ਗੱਲ ਹੈ ਇਹ ਵੀ ਤਾਂ ਗਲਤ ਹੈ ਨਾ, ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਉਣਾ।
ਦੇਖੋ, ਸੋਸ਼ਲ ਮੀਡੀਆ ਤੇ ਪਿਓ ਦੀ ਪ੍ਰਾਪਰਟੀ ਥੋੜੀ ਆ। ਜੇ ਤਾਂ ਉਹਦੀ ਪਰਸਨਲ ਜਾਇਦਾਦ ਆ, ਉਹਦੀ ਆਪ ਦੀ ਵੈਬਸਾਈਟ ਹੈ, ਉਹਦਾ ਪੇਜ ਹੈ, ਉਹਦੀ ਪੇਜ ਤੇ ਜਾ ਕੇ ਉਹਨੂੰ ਜਾ ਕੇ ਉਹਨੂੰ ਮੈਸੇਜ, ਉਹਦੇ ਬਾਇਓ ਦੇ ਵਿੱਚ ਉਹ ਲਿੰਕ ਸ਼ੇਅਰ ਕਰਦੀ ਹੋਵੇ, ਫੇਰ ਤਾਂ ਮੰਨਿਆ ਕਿ ਤੇਰੇ ਅੰਦਰ ਤੇਰਾ ਕਾਮ ਜਾਗ ਗਿਆ। ਜਦ ਤੇਰੇ ਤੇ ਕੋਈ ਅਸਰ ਹੀ ਨਹੀਂ ਹੋ ਰਿਹਾ ਕਿਸੇ ਚੀਜ਼ ਦਾ, ਜਾਂ ਤਾਂ ਉਹ ਕਹੇ ਕਿ ਇਹ ਵੀਡੀਓ ਦੇਖਣ ਤੇ ਮੇਰਾ ਮਨ ਭਟਕ ਰਿਹਾ, ਅੰਮ੍ਰਿਤਪਾਲ ਕਹੇ ਕਿ ਇਹਦੀਆਂ ਵੀਡੀਓ ਦੇਖ ਕੇ ਤੇ ਮੇਰੇ ਅੰਦਰ ਦਾ ਕਾਮ ਭਟਕਦਾ, ਫੇਰ ਮੈਂ ਮੰਨ ਲੈਂਦਾ ਭਾਈ ਤੇਰੇ ਤੇ ਅਸਰ ਹੋਇਆ, ਸਾਡੇ ਦਾ ਕੋਈ ਅਸਰ ਨਹੀਂ, ਨਾ ਸਾਡੇ ਬੱਚਿਆਂ ਤੇ, ਨਾ ਸਾਡੀਆਂ ਧੀਆਂ ਤੇ। ਤੇਰੇ ਤੇਰਾ ਖਾਨਦਾਨ ਇਹੋ ਜਿਹਾ ਹੋਊਗਾ ਇਹਦਾ ਮਹਿਰੋਂ ਦਾ, ਜਿਹੜਾ ਇਹੀ ਵੀਡੀਓ ਦੇਖ ਕੇ ਜਿਹੜਾ ਇਹਨਾਂ ਦਾ ਮਨ ਭਟਕਦਾ। ਸਾਡਾ ਮਨ ਨਹੀਂ ਭਟਕਦਾ, ਮਹਿਰੋਂ ਦਾ ਭਟਕਦਾ ਹੋਊਗਾ।
ਪਰ ਚਾਰ ਲੱਖ ਬੰਦਾ ਉਹਦੇ ਨਾਲ ਜੁੜਿਆ, ਮੋਸਟਲੀ ਜ਼ਿਆਦਾਤਰ ਉਹਦੇ ਵਿੱਚੋਂ ਪੰਜਾਬ ਦੇ ਲੋਕ ਹੋਣਗੇ, ਤਾਂ ਕੀ ਤੁਹਾਨੂੰ ਲੱਗਦਾ ਸਮਾਜ ਵੀ ਜ਼ਿੰਮੇਵਾਰ ਹੈ ਇਸ ਚੀਜ਼ ਦੇ ਲਈ?
ਦੇਖੋ, ਸਮਾਜ ਜਿਹੜਾ ਅੱਜ ਮੈਂ ਇਹ ਕਹਾਂਗਾ, ਜਿਹੜੇ ਲੋਕ ਉਹਨੂੰ ਫੋਲੋ ਕਰ ਰਹੇ ਨੇ, ਜਿਹੜੇ ਉਹਦੀਆਂ ਵੀਡੀਓ ਦੇਖਦੇ ਤੇ ਉਹਨਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ।
ਚਾਰ ਲੱਖ ਫੋਲੋਅਰ ਆ ਕਮਲ ਕੌਰ ਦਾ, ਪਰ ਉਹਦੇ ਤੋਂ ਤਿੰਨ ਬੰਦੇ ਨਹੀਂ ਸੀਗੇ ਉਹਦੇ ਸੰਸਕਾਰ ਤੇ ਪਹੁੰਚੇ।
ਚਾਰ ਲੱਖ ਬੰਦੇ ਨੂੰ ਅੱਜ ਆਵਾਜ਼, ਅੱਜ ਮੈਂ ਕਹਾਂ ਸੜਕਾਂ ਤੇ ਆ ਜਾਓ, ਅੱਜ ਤੁਸੀਂ ਪੰਜਾਬ ਪ੍ਰਸ਼ਾਸਨ ਦੀ ਨੱਕ 'ਚ ਦਮ ਦੇ ਦਿਓ, ਕਿਉਂਕਿ ਆਉਣ ਵਾਲੇ ਸਮੇਂ 'ਚ ਕਿਸੇ ਹੋਰ ਦਾ ਕਤਲ ਨਾ ਹੋਵੇ। ਜਿੰਨੇ ਪਿੱਛੇ ਮੰਨ ਲਓ ਗੇ ਪਰੇਡ ਦੀ ਇੱਕ ਪਿੱਛੇ ਰੌਲਾ ਪਿਆ, ਲੋਕ ਸੜਕਾਂ ਤੇ ਆ ਗਏ, ਕਿੰਨਾ ਲੋਕ ਗੰਦ ਬਕਦੇ ਰਹੇ, ਉਦੋਂ ਮਹਿਰੋਂ ਜਿਹੜਾ ਹੈਗਾ ਚੁੱਪ ਕਰਕੇ ਬੈਠਾ। ਅੱਜ ਪਾਕਿਸਤਾਨ ਦੇ ਅੰਗੇਸਟ ਸਾਡੀ ਲੜਾਈ ਲੱਗਦੀ ਰਹੀ, ਸਾਡੇ ਸਿੱਖਾਂ ਦੇ ਅੰਗੇਸਟ ਨਹੀਂ ਆਪਣੇ ਬਾਹਰ ਦੀਆਂ ਏਜੰਸੀਆਂ ਬੋਲਦੀਆਂ, ਪੰਨੂ ਵਰਗੇ ਆ ਕੇ ਬੋਲਦੇ ਨੇ, ਉਦੋਂ ਮਹਿਰੋਂ ਚੁੱਪ ਸੀ। ਸਿੱਖ ਬੀਬੀਆਂ ਲਵ ਜਹਾਦ ਦਾ ਹਿੱਸਾ ਬਣ ਗਈਆਂ, ਮਹਿਰੋਂ ਚੁੱਪ ਆ, ਕਿਉਂਕਿ ਇਹਦਾ ਪਿਛੋਕੜ ਉਹ ਆ।
ਜੇ ਉਹ ਕੁੜੀ ਕੌਰ ਹੈ ਤਾਂ ਇਹ ਵੀ ਤਾਂ ਪਹਿਲਾਂ ਮੁਹੰਮਦਨ ਤੋਂ ਸਿੰਘ ਸਜਿਆ ਵਾ ਪਰਿਵਾਰ ਹੈ, ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰੇ।
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਹੋ ਜਿਹੀਆਂ ਵੀਡੀਓ ਜਿਹੜੀਆਂ ਨੇ ਆ ਕਮਲ ਕੌਰ ਦੀਆਂ, ਤੁਸੀਂ ਆਪਦੇ ਪਰਿਵਾਰ ਨਾਲ ਬਹਿ ਕੇ ਦੇਖ ਸਕਦੇ ਹੋ?
ਮੈਂ ਦੇਖਣੀਆਂ ਕਾਹਤੇ ਆ?
ਇਹ ਤਾਂ ਸਾਹਮਣੇ ਆਪੇ ਆਉਂਦੀਆਂ ਨੇ ਆਟੋਮੈਟਿਕਲੀ।
ਸਾਹਮਣੇ ਉਹਦੀ ਸਾਈਡ ਤੇ ਕਰ ਦੋ।
ਤੁਹਾਡੇ ਕਿਸੇ ਇੱਕ ਮਿੱਤਰ ਨੇ ਦੇਖ ਲਈ, ਇਹ ਤਾਂ ਤੁਹਾਡੇ ਆਟੋਮੈਟਿਕਲੀ ਸਾਹਮਣੇ ਆਉਣੀਆਂ ਨੇ।
ਸਾਹਮਣੇ ਤਾਂ ਮੇਰੇ ਸ਼ਰਾਬ ਦਾ ਠੇਕਾ, ਮੈਨੂੰ ਇਹ ਗੱਲ, ਮੇਰੇ ਸਾਹਮਣੇ ਸ਼ਰਾਬ ਦਾ ਠੇਕਾ ਆਉਂਦਾ, ਲਿਖਿਆ ਵਾ ਹੁੰਦਾ ਠੇਕਾ ਸ਼ਰਾਬ ਦੇ ਸੀ, ਮੈਂ ਪੀਣ ਵੜ ਜਾਵਾਂ?
ਨਹੀਂ, ਪਰ ਇੱਕ ਤੁਸੀਂ ਜਿਹੜਾ ਸਵਾਲ ਚੁੱਕ ਰਹੇ ਹੋ ਵਾਜਿਬ ਹੈ।
ਮੇਰੇ ਸਾਹਮਣੇ ਹੋਟਲ ਆਉਂਦੇ ਨੇ, ਮੇਰੇ ਸਾਹਮਣੇ ਪ੍ਰੋਸਟੀਟਿਊਟ ਦਾ ਧੰਦਾ ਆਉਂਦਾ, ਕਿਆ ਮੈਂ ਕਰਨ ਵੜ ਜਾਵਾਂ?
ਤੁਸੀਂ
ਬਾਬਾ ਇਹ ਇਤਿਹਾਸ ਗਵਾਹ ਏ। ਇਸ ਗੱਲ ਕਰਕੇ ਜਦੋਂ ਭਾਈ ਜੋਗੇ ਦੀ ਸਾਖੀ ਆਊਗੀ ਨਾ, ਤੁਹਾਨੂੰ ਪਤਾ ਲੱਗੂਗਾ ਗੁਰੂ ਦੇ ਸਿੱਖ ਨੂੰ ਗੁਰੂ ਕਿਵੇਂ ਬਚਾ ਕੇ ਰੱਖਦਾ। ਉਹ ਉਸ ਗਲਤ ਜਗ੍ਹਾ ਜਾਣ ਹੀ ਦਿੰਦਾ। ਕਿਆ ਇਹਨੂੰ ਮਾਰ ਦੂਗਾ ਉਹ? ਹੋਰ ਕਿੰਨੀਆਂ ਨੇ ਇਹਦੇ ਨਾਲ ਕੀ ਆ? ਉਹਨੇ ਕੱਪੜੇ ਘੱਟ ਪਾਏ ਹੋਏ ਨੇ, ਉਹਦੇ ਨਿੱਕਰ ਪਾਈ ਹੈ, ਟੀ-ਸ਼ਰਟ ਪਾਈ ਆ, ਇਸ ਤੇ ਬਾਅਦ ਤਾਂ ਕੁਛ ਨਹੀਂ। ਆਪਣੀ ਮਾਂ ਦਾ ਤਾਂ ਦੁੱਧ ਚੁੰਘ ਕੇ ਪੈਦਾ ਹੁੰਦਾ ਬੱਚਾ, ਉਹ ਵੀ ਤਾਂ ਕਿਸੇ ਦੀ ਧੀ ਭੈਣ ਹੈ।
ਨਹੀਂ, ਉਹ ਤਾਂ ਰਿਸ਼ਤਾ ਮਾਂ ਪੁੱਤ ਦਾ, ਮਾਂ ਬੱਚੇ ਦਾ ਤਾਂ ਰਿਸ਼ਤਾ ਵੱਖਰਾ ਨਾ, ਉਹਨੂੰ ਤੁਸੀਂ ਇਹਦੇ ਵਿੱਚ ਨਹੀਂ ਪਾ ਸਕਦੇ।
ਫਿਰ ਰਿਸ਼ਤਾ ਸਾਡਾ, ਇਹ ਵੀ ਸਾਡਾ ਰਿਸ਼ਤਾ ਮਾਵਾਂ। ਸਿੱਖ ਦਾ ਕੀ ਆ?
ਤੁਸੀਂ ਇੱਕ ਕੱਲ ਗੱਲ ਕਹੀ ਕਿ ਜਿਹੜੇ ਇਹੋ ਜਿਹਾ ਕੰਮ ਕਰ ਰਹੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰੋਗੇ, ਯਾਨੀ ਜਿਹੜੇ ਅਸ਼ਲੀਲਤਾ ਸੋਸ਼ਲ ਮੀਡੀਆ ਤੇ ਫੈਲਾ ਰਹੇ ਆ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰੋਗੇ।
ਸਿੱਖ ਦਾ ਕਿਰਦਾਰ ਕੀ ਆ? ਯੈਸ, ਡੈਫੀਨੇਟਲੀ ਕਰ। ਜਿਹੜੇ ਮੈਂ ਕਹਿੰਦਾ ਜਿਹਨੂੰ ਅੰਮ੍ਰਿਤਪਾਲ ਕਾ ਕੋਈ ਹੋਰ ਵੀ ਬੰਦਾ ਕਹੇ ਵੀ ਸੋਸ਼ਲ ਮੀਡੀਆ ਦਾ ਕੰਮ ਕਰ ਰਹੇ ਨੇ, ਜਿਹੜੇ ਬੰਦੇ ਦੇ ਪ੍ਰੋਫਾਈਲ ਨੇ, ਵੀ ਮੈਂ ਇਹਨਾਂ ਨੂੰ ਮਾਰੂੰਗਾ, ਮੈਂ ਉਹਨੂੰ ਪ੍ਰੋਟੈਕਸ਼ਨ ਦਊਂਗਾ।
ਅੰਮ੍ਰਿਤਪਾਲ ਸਿੰਘ ਨੇ ਤਾਂ ਮੇਰੇ ਇੰਟਰਵਿਊ ਦੌਰਾਨ ਇੱਕ ਇਹ ਗੱਲ ਕਹੀ ਹੈ ਕਿ ਨਾਂ ਲੈ ਕੇ ਕਈ ਜਣਿਆਂ ਦਾ ਕੀ ਹੈ ਕਿਹਾ ਉਹਨੇ ਕਿ ਜਿਹੜੇ ਹੋਰ ਗੰਦ ਪਾਓਗੇ ਤੁਸੀਂ ਤਾਂ ਮੈਂ ਤਾਂ ਸਾਰਿਆਂ ਨੂੰ ਮਾਰੂੰਗਾ, ਪੰਜਾਂ ਸੱਤਾਂ ਨੂੰ ਮਾਰ ਕੇ ਜੇਲ੍ਹ ਜਾਊਂਗਾ।
ਕੋਈ ਗੱਲ ਨਹੀਂ ਹੈਗੀ, ਦੇਖ ਲਵੇ, ਹੁਣ ਦੇਖ ਲਵੇ ਫਿਰ ਜੇਲ੍ਹ ਬਿਨਾਂ ਉਹ ਹੀ ਜਾਊਗਾ ਇਹ, ਮਾਰਨੇ ਦੀ ਜ਼ਰੂਰਤ ਹੀ ਨਹੀਂ ਪੈਣੀ, ਐਦਾਂ ਹੀ ਚਲੇ ਜਾਣੇ ਨੇ ਜੇਲ੍ਹ।
ਇਹ ਕਹਿੰਦਾ amritpal mehron. ਕਿਵੇਂ?
ਆਹ ਜਿਹੜੀਆਂ ਇਹਦੀਆਂ ਸਟੇਟਮੈਂਟ ਆ ਨਾ, ਜਿਹੇ ਜਿਹੇ ਕੰਮ ਕਰਾ ਰਿਹਾ, ਲੋਕਾਂ ਨੂੰ ਭਟਕਾ ਰਿਹਾ, ਇਹਦੇ ਜੇਲ੍ਹ ਦਾ ਹੀ ਰਸਤਾ। ਇਹ ਤਾਂ ਰੱਬ ਲੈ ਜਾਵੇ ਇਹਨੂੰ ਚੱਕ ਕੇ, ਪੰਜਾਬ ਦਾ ਗੰਦ ਸਾਫ਼ ਹੋਵੇ, ਸਿੱਖੀ ਬਚ ਜੂਗੀ।
Amritpal Mehron ਕਹਿੰਦਾ ਕਿ ਅਸੀਂ ਤਾਂ ਗੰਦ ਸਾਫ਼ ਕਰਨ ਵਾਸਤੇ ਨਿਕਲੇ, ਇੱਕ ਮਰਡਰ ਕੀਤਾ, ਉਹ ਕਹਿੰਦਾ ਕਿ ਪਾਰਕਿੰਗਾਂ ਹੋਰ ਸ਼ਹਿਰਾਂ ਦੇ ਵਿੱਚ ਵੀ ਹੈਗੀਆਂ ਨੇ।
ਅੰਮ੍ਰਿਤਪਾਲ ਖੁਦ ਗੰਦ ਆ। ਮੈਨੂੰ ਮੈਨੂੰ ਐਂ ਦੱਸੋ, ਅੰਮ੍ਰਿਤਪਾਲ ਖੁਦ ਗੰਦ ਹੈ, ਗੰਦੇ ਆ ਉਹ, ਕੀ ਪ੍ਰਚਾਰ ਕਰ ਰਿਹਾ ਉਹ? ਕਿਆ ਇਹ ਗੈਂਗਸਟਰ ਪੈਦਾ ਕਰਨਾ ਚਾਹੁੰਦਾ? ਕਿਆ ਪੰਜਾਬ ਦੀਆਂ ਧੀਆਂ ਨੂੰ ਮਰਾਉਣਾ ਚਾਹੁੰਦਾ? ਤੇਰੀਆਂ ਅੱਖਾਂ ਭਟਕਦੀਆਂ। ਤੂੰ ਅੰਮ੍ਰਿਤਪਾਲ ਪੇ ਦੱਸੇ ਕਿ ਉਹਨੂੰ ਦੇਖ ਕੇ ਤੇਰਾ ਅੰਦਰਲਾ ਕੰਮ ਭਟਕਦਾ, ਤੇਰੀ ਆਪਣੀ ਨੀਅਤ ਖਰਾਬ ਹੋ ਰਹੀ ਆ। ਸਾਡੀ ਤਾਂ ਕਦੇ ਨਹੀਂ ਹੋਈ। ਇਹ ਸਿਰਫ ਬਹਾਨੇ ਪਾਲਦਾ, ਏਜੰਸੀਆਂ ਦਾ ਬੰਦਾ, ਪੰਜਾਬ ਨੂੰ ਖਰਾਬ ਕਰਦਾ। ਦੂਜੀ ਗੱਲ, ਕੌਰ ਵਰਸਿਸ ਖਾਨ ਦੇ ਅਗੇਂਸਟ ਕਿਉਂ ਨਹੀਂ ਬੋਲਦਾ? ਕਿਉਂਕਿ ਆਪ ਖਾਨਦਾਨ ਇਹੋ ਜਿਹਾ। ਕੁਮਾਰੀ ਨਜ਼ਰ ਆ ਗਈ ਇਹਨੂੰ, ਜਿਹੜੀਆਂ ਸਿੱਖਾਂ ਦੀਆਂ ਉੱਧਰ ਗਈਆਂ ਉਹ ਕਿਉਂ ਨਹੀਂ ਨਜ਼ਰ ਆਉਂਦੀਆਂ? ਉਹਨਾਂ ਨੂੰ ਹੁੱਲੜਬਾਜ਼ੀ ਕਰਦਾ ਇਹ। ਅੱਜ ਪਾਕਿਸਤਾਨ ਤੋਂ ਇਹਦੇ ਫੇਵਰ 'ਚ ਵੀਡੀਓ ਪੈ ਰਹੀਆਂ ਨੇ, ਕਿਉਂ? ਰਿਸ਼ਤੇਦਾਰ ਨੇ ਇਹਦੇ ਉਹ।
ਚਲੋ ਉਹ ਤਾਂ ਕੋਈ ਕਿਸੇ ਦੇ ਹੱਕ 'ਚ ਬੋਲ ਸਕਦਾ, ਕੋਈ ਉਹ ਨਹੀਂ ਹੈ, ਮੈਂ ਹਮਾਇਤ ਨਹੀਂ ਕਰਦਾ ਉਹਦੀ।
ਕਿਉਂ ਤੁਸੀਂ ਇਹਦੀ ਹਮਾਇਤ ਕਰਦੇ ਹੋ? ਫੇਰ ਕਿਉਂ ਬੋਲ ਰਹੇ ਹੋ ਤੁਸੀਂ? ਫੇਵਰ ਕਿਉਂ ਕਰ ਰਹੇ ਹੋ?
ਨਹੀਂ, ਉਹ ਤਾਂ ਉਹਨਾਂ ਦਾ ਤਾਂ ਕੰਮ ਹੈ, ਉਹਨਾਂ ਦਾ ਤਾਂ ਕੰਮ ਹੈ ਨਾ, ਉਹਨਾਂ ਦਾ ਤਾਂ ਕੰਮ ਹੈ।
ਕਿਉਂ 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 ਵਾਈ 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 ਕਿਉਂ ਕਿਉਂ ਤੁਸੀਂ ਹਮਾਇਤ ਕਰਦੇ ਹੋ?
ਜਦੋਂ ਕੋਈ ਮਸਲਾ ਭਟਕਿਆ, ਮੈਂ ਹਮਾਇਤ ਨਹੀਂ ਕਰਦਾ।
ਤੁਸੀਂ ਹਮਾਇਤ ਕਰਦੇ ਹੋ ਉਹਦੀ, ਫੇਰ ਹਮਾਇਤ ਕਿਉਂ? ਸ਼ਬਦ ਬਾਤ ਪਹਿਲਾਂ ਆਪਣਾ ਸ਼ਬਦ ਵਾਪਸ ਲਓ।
ਮੈਂ ਮੈਂ ਇਹ ਕਹਿ ਰਿਹਾ ਕੋਈ ਕਿਸੇ ਦੇ ਹੱਕ ਦੇ ਵਿੱਚ ਬੋਲ ਰਿਹਾ।
ਹਾਂ, ਕਿਉਂ?
ਮੇਰੀ ਗੱਲ ਪੂਰੀ ਤੁਸੀਂ
ਦੇਖੋ, ਪਾਕਿਸਤਾਨ ਦੇ ਫੇਵਰ 'ਚ ਜਿਹੜਾ ਬੰਦਾ ਗੱਲ ਕਰਦਾ ਉਹ ਆਪਣਾ ਦੁਸ਼ਮਣ।
ਜਿਹੜਾ ਪਾਕਿਸਤਾਨ ਮੇਰੇ ਹੱਕ 'ਚ ਕਿਉਂ ਨਹੀਂ ਬੋਲਦੇ? ਕਿਉਂਕਿ ਕਾਰਨ ਕੀ ਆ, ਅਸੀਂ ਜੋੜਨ ਦੀ ਗੱਲ ਕਰਦੇ ਆ, ਜਿਹੜਾ ਤੋੜਨ ਦੀ ਗੱਲ ਕਰਦਾ ਉਹਦੀ ਪਾਕਿਸਤਾਨ 'ਚ ਸ਼ਲਾਘਾ ਹੁੰਦੀ ਆ।
ਤੁਸੀਂ ਮੇਰੀ ਪੂਰੀ ਗੱਲ ਸੁਣੋ, ਮੈਂ ਇਹ ਕਹਿ ਰਿਹਾ ਕਿ ਜਦੋਂ ਇੱਧਰ ਕੋਈ ਮਸਲਾ ਭਟਕਿਆ, ਉਹਨਾਂ ਦਾ ਤਾਂ ਕੰਮ ਆ ਨਾ ਕਿ ਅਸੀਂ ਕੋਈ ਹਮਾਇਤ ਕਰੀਏ ਕਿਸੇ ਦੀ ਔਰ ਹੋਰ ਅਸੀਂ ਇਸ਼ੂ ਦਈਏ।
ਫਿਰ ਗੱਲ ਆਹੀ ਆ ਨਾ, ਇਹਦਾ ਕੰਮ ਵੀ ਤਾਂ ਉਹੀ ਆ, ਸੇਮ ਲਾਈਕ this, same ਹੈ। ਉਹ ਇਹਨੂੰ ਬੂਸਟ ਲਾਉਂਦੇ ਨੇ, ਇਹ ਭਟਕਦਾ, ਕਿਸੇ ਦਾ ਕਤਲ ਹੋ ਰਿਹਾ, ਪਾਰਕਿੰਗ 'ਚ ਕਤਲ ਹੋ ਰਿਹਾ ਇੱਕ ਹਜੂਰੀਏ ਦੇ ਨਾਲ। ਇਸ ਹਜੂਰੀਏ ਦੀ ਵੈਲਿਊ ਸਮਝਦੇ ਤੁਸੀਂ? ਹਜੂਰੀਆ ਕਿਹਨੂੰ ਕਹਿੰਦੇ? ਜਿਹੜਾ ਹਜੂਰ ਦਾ ਦਿੱਤਾ ਹੋਇਆ, ਜਿੱਥੇ ਹਜੂਰ ਦੇ ਕੋਲ ਪਾ ਕੇ ਬੈਠਣਾ। ਇਹ ਬਾਣਾ ਹਜੂਰੀਆ ਬਿਨਾਂ ਅਧੂਰਾ ਹੈ, ਸਾਡੇ ਸਰੀਰ ਦਾ ਅੰਗ ਹੈ। ਅੱਜ ਇਹਦੇ ਵਾਸਤੇ ਹਜੂਰੀਆ ਅਸੀਂ ਅਰਦਾਸ ਕਰਨ ਵਾਸਤੇ ਵਰਤਦੇ ਹਾਂ, ਹਜੂਰੀਆ ਗੁਰੂ ਕੋਲ ਜਾਣ ਵਾਸਤੇ ਵਰਤਦੇ ਹਾਂ। ਹੁਣ ਧੀਆਂ ਦੇਖੇ ਕਰਨਗੀਆਂ ਕਿਤੇ ਕੋਈ ਹਜੂਰੀਆ ਤਾਂ ਨਹੀਂ ਹੈਗਾ, ਕਿਤੇ ਮੇਰਾ ਗਲ ਘੋਟ ਕੇ। ਸਿੱਖਾਂ ਦਾ ਕਰੈਕਟਰ ਬਦਲਤਾ ਇਹਨਾਂ ਨੇ, ਸਿੱਖਾਂ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਤਾ। ਜਿੱਥੇ ਸਿੱਖ ਬੀਬੀਆਂ ਨੂੰ ਬਚਾਉਣ ਦਾ ਸਾਡਾ ਇਤਿਹਾਸ ਹੈ, ਅੱਜ ਬੀਬੀਆਂ ਨੂੰ ਮਾਰਨ ਦਾ ਸਾਡਾ ਇਤਿਹਾਸ ਹੈ। ਕਿਹੜੇ ਗ੍ਰੰਥ 'ਚ ਲਿਖਿਆ ਵੀ ਬੀਬੀਆਂ ਨੂੰ ਮਾਰਨਾ? ਦੱਸੋ ਕਿਹੜਾ ਗ੍ਰੰਥ ਹੈ? ਇੱਕ ਗ੍ਰੰਥ ਦਿਖਾ ਦਿਓ ਜਿੱਥੇ ਧੀਆਂ ਭੈਣਾਂ ਨੂੰ ਮਾਰਨ ਦਾ ਲਿਖਿਆ ਹੋਵੇ।
ਇਹ ਚੀਜ਼ ਮੈਂ Amritpal singh mehron ਨੂੰ ਇੰਟਰਵਿਊ ਦੌਰਾਨ ਪੁੱਛੀ ਕਿ ਸਾਡੀ ਹਿਸਟਰੀ ਨਹੀਂ ਕਹਿੰਦੀ ਕਿ ਇਸ ਤਰੀਕੇ ਦੇ ਨਾਲ ਕਿਸੇ ਬੀਬੀ ਤੇ ਹਮਲਾ ਕਰ ਦਿਓ ਜਾਂ ਤੁਸੀਂ ਨਿਹੱਥੇ ਤੇ ਵਾਰ ਕਰੋ, ਤਾਂ ਉਹਨੇ ਕਿਹਾ, ਉਹਦਾ ਜਵਾਬ ਇਹ ਸੀਗਾ ਕਿ ਜੀ ਅਸ਼ਲੀਲਤਾ ਫੈਲਾ ਰਹੀ ਸੀਗੀ, ਇਹ ਸਾਡੇ ਸਮਾਜ ਨੂੰ ਗੰਦਾ ਕਰ ਰਹੀ ਸੀ ਕਮਲ, ਅਸੀਂ ਇਹਨੂੰ ਕਈ ਵਾਰ ਅਲਟੀਮੇਟਮ ਵੀ ਦਿੱਤਾ।
ਹੂੰ
ਉਹਨੇ ਇਹ ਲੌਜਿਕ ਦਿੱਤਾ
ਕੋਈ ਦੇਖੋ ਕਿਸੇ ਦੇ ਉਹਨੂੰ ਲੋਕ ਫੋਲੋ ਕਰ ਰਹੇ ਨੇ, ਉਹਨੂੰ ਲੋਕ ਫੋਲੋ ਕਰ ਰਹੇ ਨੇ। ਮੇਰਾ ਮੰਨਣਾ ਨਹੀਂ ਹੈਗਾ ਕਿ ਜਿਹੜੇ ਕਲਾਕਾਰ ਲੱਚਰਤਾ ਫੈਲਾਉਂਦੇ ਨੇ, ਜਿਹੜੇ ਕਲਾਕਾਰ ਲੱਚਰਤਾ ਫੈਲਾਉਂਦੇ ਨੇ, ਫਿਲਮਾਂ ਬਣਾ। ਪਿੱਛੇ ਗੁੱਗੂ ਗਿੱਲ ਦੇ ਨਾਲ ਇੱਕ ਵੀਡੀਓ ਤੀ ਦੀ ਮੈਂ ਦੇਖੀ ਈਸੇ ਦੀ, ਉਹ ਦੱਸ ਕਿਹੜੇ ਦੀਵਾਨ ਲਾਉਂਦਾ ਮਹਿਰੋਂ ਦੀ, ਉਹ ਦੱਸੋ ਕਿਹੜਾ ਉੱਥੇ ਧਰਮ ਦਾ ਪ੍ਰਚਾਰ ਕਰਦਾ, ਚੱਕ ਕੇ ਬੂਥਾ ਤੁਰ ਪੈਂਦਾ ਹਰੇਕ ਨਾਲ।
ਮਹਿਰੋਂ ਦੀ।
ਛਿੱਤਰਾਂ ਦੀ ਕਮੀ ਆ, ਇਹਨੂੰ ਕੁਛ ਨਹੀਂ ਹੈਗਾ, ਇਹਨੂੰ ਚਮਲਾਓ ਨਾ। ਇਹਦਾ ਇੱਕੇ ਹੱਲ ਆ, ਸਾਰੇ ਮਿਲ ਕੇ। ਮੈਂ ਪੂਰੇ ਮੀਡੀਆ ਨੂੰ ਵੀ ਕਹਾਂਗਾ, ਅੱਜ ਤੁਹਾਡੀ ਲੋੜ ਆ ਆਵਾਜ਼ ਚੱਕਣ ਦੀ, ਕਿਉਂਕਿ ਮੀਡੀਆ ਵੀ ਉਸੇ YouTube ਤੇ ਹੀ ਬੈਠਾ ਜਿੱਥੇ ਉਹ ਬੈਠੇ ਤੇ। ਇੱਕੇ ਇੱਕੇ ਰੋਲ ਹੈ, ਵਿਕੀਪੀਡੀਆ ਤੇ ਹੀ ਬੈਠੇ ਸਾਰੇ ਅਸੀਂ, ਸਾਰੇ ਗੂਗਲ ਤੇ ਹੀ ਬੈਠੇ ਆ, ਸਾਰੇ ਆਈਕਲਾਊਡ ਤੇ ਹੀ ਬੈਠੇ ਆ। ਅੱਜ ਤੁਸੀਂ ਉੱਥੇ ਕੀ ਸਰਚ ਕਰਨਾ, ਚੰਗਾ ਸਰਚ ਕਰਨਾ ਕਿ ਮਾੜਾ? ਚੰਗੀਆਂ ਚੀਜ਼ਾਂ ਦੇਖ ਲਵੇ, ਮੇਰੇ ਨੂੰ ਚੰਗੀਆਂ ਕਿਉਂ ਨਹੀਂ ਦਿਖਦੀਆਂ? ਲੋਕਾਂ ਦੇ ਪ੍ਰੋਫਾਈਲ ਚੈੱਕ ਕਰਨ ਤੇ ਜੋ ਲਾਉਂਦਾ, ਕਿਹੜੀ ਕਿਹਦੇ ਨਾਲ ਕਿਆ ਕਰਦਾ, ਕਿਹੜਾ ਕੀ ਕਰਦਾ, ਬਲੈਕਮੇਲ ਕਰਨ ਵਾਸਤੇ ਸਿਰਫ ਉਹ ਕੰਟੈਂਟ ਲੱਭਦਾ ਲੋਕਾਂ ਦੇ ਵਿੱਚ ਆਪਣੀ ਦਹਿਸ਼ਤ ਫੈਲਾਉਣ ਵਾਸਤੇ।
ਤੁਹਾਨੂੰ ਲੱਗਦਾ ਕਿ Amritpal Mehron ਨੇ ਇਹ ਕਤਲ ਗਲਤ ਕਰਵਾਇਆ?
ਕਤਲ ਹੋਣਾ ਹੀ ਨਹੀਂ ਚਾਹੀਦਾ, ਕਤਲ ਵਰਡਸ ਹੀ ਗਲਤ ਹੈ, ਕਤਲ ਵਰਡਸ ਹੀ ਗਲਤ ਹੈ। ਕਤਲ ਕਿਵੇਂ ਹੋ ਕਰਨਾ? ਕਤਲ ਕਰਨਾ ਕਿਆ ਪ੍ਰਸ਼ਾਸਨ ਇਹਨੂੰ ਤਰਜੀਹ ਦਿੰਦਾ? ਕਿਆ ਪ੍ਰਸ਼ਾਸਨ ਇਹਨੂੰ ਸ਼ਾਬਾਸ਼ ਦਿੰਦਾ? ਕਿਆ ਇਹਨੂੰ ਹੁਣ ਆਪਣੇ ਪਦਮ ਸ਼੍ਰੀ ਦੇ ਦਈਏ? ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਸਵਾਲ ਕਰੋ ਕਿ ਸਿੱਖ ਇਤਿਹਾਸ ਦੇ ਵਿੱਚ ਬੀਬੀਆਂ ਦਾ ਕਤਲ ਕਰਨਾ, ਸਿੱਖਾਂ ਨੂੰ, ਅਕਾਲ ਤਖਤ ਸਾਡੀ ਸਰਮੌਰ ਸੰਸਥਾ ਹੈ, ਉਹ ਕਹੇ ਕਿ ਸਿੱਖ ਬੀਬੀਆਂ ਦਾ ਇਹ ਜਿਹੜਾ ਕਤਲ ਹੋਇਆ ਕਿ ਇਹ ਚੰਗਾ ਹੋਇਆ, ਮੈਂ ਆਪਣੇ ਸ਼ਬਦ ਫਿਰ ਵਾਪਸ ਲੈ ਲੂੰਗਾ। ਨਹੀਂ, ਇਹ ਗਲਤ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਗਲਤ ਹੀ ਰਹੂਗਾ ਤੇ ਅਸੀਂ ਆਪਣੇ ਮੱਥੇ ਤੇ ਸਾਡੇ ਇੱਕ ਕਲੰਕ ਲਾਤਾ ਇਹਨੇ, ਜਿਹੜਾ ਸਾਨੂੰ ਬੜਾ ਔਖਾ ਧੋਣਾ ਹੁਣ।
ਮੈਨੂੰ ਲੱਗਦਾ ਬਹੁਤ ਗਿਣੇ ਚੁਣੇ ਲੋਕ ਬੋਲ ਰਹੇ ਆ ਜਿਹੜੇ ਇਹ ਗੱਲ ਕਹਿ ਰਹੇ ਆ ਕਿ amritpal mehron ਨੇ ਗਲਤ ਕੰਮ ਕੀਤਾ। ਖੁੱਲ੍ਹ ਕੇ ਓਪਨਲੀ ਜੇ ਬੋਲਿਆ ਤਾਂ ਤੁਸੀਂ ਬੋਲੇ ਹੋ ਸਭ ਤੋਂ ਪਹਿਲਾਂ, ਓਪਨਲੀ ਇਸ ਦੇ ਅਗੇਂਸਟ ਬੋਲਣਾ ਜਿਹਨੇ ਸ਼ੁਰੂ ਕੀਤਾ ਤੁਸੀਂ ਬੋਲੇ ਹੋ। ਔਰ ਤੁਹਾਨੂੰ ਕਿਉਂ ਇਹ ਚੀਜ਼ ਲੱਗੀ ਕਿ ਜਿਸ ਤਰੀਕੇ ਨਾਲ, ਕਿਉਂਕਿ ਇੱਕ ਪਾਸੇ ਨੈਰੇਟਿਵ ਇਹ ਚੱਲ ਰਿਹਾ ਕਿ ਜੇ ਕੋਈ ਦੁਖੀ ਨਹੀਂ ਹੋਇਆ, ਜੇ ਕੋਈ ਲੋਕ ਤਾਂ ਖੁਸ਼, ਜੇ ਖੁਸ਼ ਨਹੀਂ ਹੋਏ ਤਾਂ ਦੁੱਖ ਵੀ ਨਹੀਂ ਗਾ, ਲੋਕ ਇਸ ਚੀਜ਼ ਦਾ ਜ਼ਿਕਰ ਕਰ ਰਹੇ ਆ।
ਲੋਕ ਨੇ ਨਾ, ਲੋਕ ਚਾਰ ਲੱਖ ਦੇ ਉੱਪਰ ਲੋਕ ਉਹਨੂੰ ਫੋਲੋ ਕਰਨ ਵਾਲੇ ਤੇ ਅੱਜ ਚੁੱਪ ਬੈਠੇ ਨੇ। ਲੋਕਾਂ ਦਾ ਖੂਨ ਆ ਨਾ ਜਿਹੜਾ, ਇਹ ਪਾਣੀ ਬਣ ਗਿਆ, ਲੋਕਾਂ ਦੀ ਸੋਚ ਬਦਲ ਗਈ। ਸਕੂਲ ਟੀਚਰਸ ਦਾ ਕੀ ਕੰਟੈਂਟ ਅੱਜ ਅੱਜ ਇੱਕ ਟੀਚਰ ਆਪਣੇ ਸਟੂਡੈਂਟ ਨਾਲ ਭੱਜ ਰਹੀ ਹੈ, ਅੱਜ ਇੱਕ ਪਿਓ ਆਪਣੀ ਨੂੰਹ ਦੇ ਨਾਲ ਕੰਧ ਖਾ ਰਿਹਾ, ਇੱਕ ਨੂੰਹ ਆਪਣੇ ਸਹੁਰੇ ਨਾਲ ਜਾ ਰਹੀ ਹੈ, ਇੱਕ ਇੱਕ ਸੱਸ ਆਪਣੇ ਜਵਾਈ ਨਾਲ। ਕਿੱਥੇ ਕਿੱਥੇ ਤੁਸੀਂ, ਅੱਜ ਜ਼ਮਾਨਾ ਬਦਲ ਚੁੱਕਿਆ, ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਆਪਣੇ ਆਪ ਨੂੰ ਵਿਖਾ ਲਓ। ਇਹ ਕਿੱਦਾਂ ਦਾ ਬ੍ਰਹਮ ਗਿਆਨੀ ਹੈ? ਆਪਣਾ ਦੱਸੇ, ਇਹਦਾ ਆਪ ਦਾ ਕੰਮ ਕੰਟਰੋਲ ਨਹੀਂ ਹੈਗਾ, ਆਪ ਦੇ ਇਹਦੀਆਂ ਇੰਦਰੀਆਂ ਕੰਟਰੋਲ ਨਹੀਂ, ਤਾਂ ਜਾ ਕੇ ਕਿਸੇ ਤੇ ਉਂਗਲਾਂ ਕਰਦਾ। ਜਿਹਨੇ ਆਪਣੇ ਆਪ ਨੂੰ ਸਾਧ ਲਿਆ, ਆਪਣੇ ਜੀਵਨ ਨੂੰ ਸਾਧ ਲਿਆ, ਆਪਣੀਆਂ ਅੱਖਾਂ ਨੂੰ, ਆਪਣੇ ਕੰਨਾਂ ਨੂੰ ਸਾਧ ਲਿਆ, ਉਹਨੂੰ ਸਮਾਜ ਵਿੱਚ ਗੰਦ ਨਜ਼ਰ ਹੀ ਨਹੀਂ ਆਉਂਦਾ।
ਤੁਸੀਂ ਕਿਹਾ ਕਿ ਤੁਸੀਂ ਜਿਹੜਾ amritpal mehron amritpal mehron ਜਿਹਨੂੰ ਥ੍ਰੈਟ ਕਰ ਰਿਹਾ ਔਰ ਤੁਸੀਂ ਉਹਨੂੰ ਪ੍ਰੋਟੈਕਟ ਕਰੋ।
ਮੈਂ ਹੰਡਰਡ ਪਰਸੈਂਟ ਮੈਂ ਪਹਿਲਾਂ ਤਾਂ ਮੰਗ ਕਰ ਰਿਹਾ ਮਾਨਯੋਗ ਡੀਜੀਪੀ ਪੰਜਾਬ ਤੋਂ ਤੇ ਨਾਲ ਮੁੱਖ ਮੰਤਰੀ ਪੰਜਾਬ ਤੋਂ ਕਿ ਅਜਿਹੇ ਲੋਕਾਂ ਦਾ ਇੱਕੇ ਆ ਹੱਲ, ਇਹਨਾਂ ਨੂੰ ਜੇਲ੍ਹ 'ਚ ਡੱਕੋ। ਅਗਰ ਕੱਲ੍ਹ ਨੂੰ ਕਿਸੇ ਦਾ ਵੀ ਕੋਈ ਨੁਕਸਾਨ ਹੁੰਦਾ, you are responsible, and ਅਗਰ ਤੁਸੀਂ ਨਹੀਂ ਕਰ ਸਕਦੇ ਤਾਂ ਫਿਰ ਮੈਨੂੰ ਤਾਂ ਫਿਰ ਜਾਣਾ ਪੈਣਾ, ਮੈਂ ਨਾਲ ਖੜੂੰਗਾ।
ਕੀ ਕਰੋਗੇ ਤੁਸੀਂ?
ਮੈਂ ਉਹਦੇ ਨਾਲ ਖੜੂੰਗਾ, ਮੈਂ ਅੱਗੇ ਹੋ ਕੇ ਮਰ ਜਾਊਂਗਾ, ਕੁਰਬਾਨੀ ਦੇ ਦੂੰਗਾ, ਪਰ ਕਿਸੇ ਨੂੰ ਮਰ ਨਹੀਂ ਦਊਂਗਾ।
ਯਾਨੀ ਕਿ ਜਿਹੜੇ ਜਿਹੜੇ ਇਹੋ ਜਿਹੇ ਲੋਕ ਆ।
ਡੈਫੀਨੈਟਲੀ ਅਸੀਂ ਸਮਾਜ ਵਿੱਚ ਕਤਲ ਨਹੀਂ ਹੋਣ ਦੇਣੇ। ਅਸੀਂ ਕੋਈ ਹੈ, ਉਹਦਾ ਆਪ ਦਾ ਜੀਵਨ ਹੈ, ਉਹਨੂੰ ਪਿਆਰ ਨਾਲ ਸਮਝਾ ਸਕਦੇ ਆ। ਕੋਈ ਲੱਗਦਾ ਹੈ ਕਿ ਤੁਹਾਨੂੰ ਚੰਗਾ ਨਹੀਂ ਲੱਗਦਾ, ਉਹਨੂੰ ਪਿਆਰ ਨਾਲ ਸਮਝਾ ਸਕਦੇ ਆ। ਇਸ
ਅੰਮ੍ਰਿਤ ਨੇ ਇੱਕ ਵੀਡੀਓ ਪਾਈ ਔਰ ਉਸ ਤੋਂ ਬਾਅਦ ਫਿਰ ਉਹਨੇ ਕਿਹਾ ਕਿ ਲੋਕ ਮਾਫੀ ਮੰਗ ਲੈਣ, ਨਾਂ ਲੈ ਕੇ ਉਹਨੇ ਕਈਆਂ ਦਾ ਕਿਹਾ, ਔਰ ਉਸ ਤੋਂ ਬਾਅਦ ਉਹਨਾਂ ਲੋਕਾਂ ਨੇ ਮਾਫੀਆਂ ਮੰਗ ਲਈਆਂ।
ਕਿਉਂ ਬਦਮਾਸ਼ ਆ ਉਹ, ਮਾਫੀ ਮੰਗ ਲਓ, ਛਿੱਤਰ ਫੇਰੋ ਇਹਦਾ ਜੇ ਤੁਹਾਨੂੰ ਕੋਈ ਤੰਗ ਕਰਦਾ। ਜੇ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ, ਜੇ ਇਹਨੂੰ ਕਿਸੇ ਅੰਮ੍ਰਿਤਪਾਲ ਕਾਲ ਕਰਦਾ, ਉਹਦੀ ਰਿਕਾਰਡਿੰਗ ਕਰੋ, ਮੈਨੂੰ ਨੰਬਰ ਭੇਜੋ। ਦੂਜੀ ਗੱਲ, ਤੁਹਾਨੂੰ ਕਿਤੇ ਵੀ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਸੁਣਦਾ ਤਾਂ ਮੈਂ ਤੁਹਾਡੇ ਨਾਲ ਖੜਾ। ਸੋ ਇਸ ਗੱਲ ਕਰਕੇ ਇਹ ਦੱਸ ਕਿਤੇ ਰਾਜਾ ਹੈ ਸਾਡਾ, ਨੰਗ ਬੰਦਾ ਇਹ, ਤੁਸੀਂ ਕਹਿੰਦੇ ਮਾਫੀ ਮੰਗ ਲਓ, ਜੁੱਤੀਆਂ ਮਾਰੋ ਇਹਦੇ।
ਮਾਫੀ ਮੰਗ ਲਈ ਬਹੁਤ ਸਾਰੇ ਲੋਕਾਂ ਨੇ।
ਫਿਰ ਡਰਦੇ ਤਾਂ ਹੀ ਤਾਂ ਆ ਕੇ ਬੋਲਣਾ ਪਿਆ, ਡਰਦੇ ਪਾ ਕੇ। ਬਦਮਾਸ਼ ਤੇ ਕੌਣ ਨਹੀਂ ਡਰਦਾ?
ਗੁੰਡੇ ਬੰਦਿਆਂ ਤੇ ਡਰਦੇ ਆ, ਹੁਣ ਤੇ ਬਾਅਦ ਨਹੀਂ ਮੰਗਣੀ ਕਿਸੇ ਨੇ। ਦੇਖ ਲਿਓ, ਤੁਹਾਨੂੰ ਜ਼ਮਾਨਾ ਬਦਲ ਜਾਣਾ ਉਹਨੇ।
ਇੱਕ ਕੁੜੀ ਉਹ preet jatti ਹੈ ਔਰ ਉਸ ਇੱਕ deepika loothra.
ਔਰ ਰਾਤ ਬੋਲਦੀ ਤੀ, ਮੈਂ ਦੇਖਿਆ preet jatti ਨੂੰ ਵੀ। ਮੈਂ ਤੁਹਾਡੇ ਮਾਧਿਅਮ ਨਾਲ ਕਹਿੰਦਾ, ਪੁੱਤ ਡਰ ਨਾ, ਇਹੋ ਜਿਹੇ ਬਹੁਤ ਨੇ, ਗੁਰੂ ਸਾਹਿਬ ਦੇ ਸਮੇਂ ਵੀ ਬੜੇ ਤੇ ਜਿਹੜੇ ਮਸੰਦ ਤੁਰੇ ਫਿਰਦੇ ਤੇ। ਮਸੰਦ ਆ ਇਹ, ਗੁਰੂ ਦਾ ਸਿੱਖ ਥੋੜੀ ਆ।
ਤੁਸੀਂ ਉਹਨਾਂ ਨੂੰ ਇਹ ਵੀ ਸਮਝਾਓ ਥੋੜਾ ਕਿ ਕੰਟੈਂਟ 'ਚ ਥੋੜਾ ਬਹੁਤਾ ਫਿਲਟਰ ਕਰ ਲਓ।
ਪਹਿਲਾ ਜਿਹੜਾ ਮੌਜੂਦਾ ਮੌਜੂਦਾ ਹਾਲਾਤ ਕੀ ਨੇ, ਉਹ ਬਦਮਾਸ਼ ਨੂੰ ਸਬਕ ਸਿਖਾਉਣ ਦਾ। ਜਿਹੜੇ ਬੱਚੇ ਡਰੇ ਹੋਏ ਨੇ, ਕਿਤੇ ਕੱਲ੍ਹ ਨੂੰ ਬਾਣੇ ਤੇ ਇਹਨਾਂ ਨਾ ਭੈ ਖਾਣ ਲੱਗ ਜਾਣ, ਬਾਣੇ ਤੇ ਹੀ ਨਾ ਡਰਨ ਲੱਗ ਜਾਣ, ਲੋਕ ਬਾਣੇ ਤੇ ਨਫ਼ਰਤ ਨਾ ਕਰਨ ਲੱਗ ਜਾਣ। ਜੇ ਅੱਜ ਕੋਈ ਨਾ ਆਵਾਜ਼ ਚੱਕੀ, ਲੋਕਾਂ ਨੇ ਸਮੇਂ ਦੇ ਨਾਲ ਅੱਧੇ ਤਾਂ ਲੋਕ ਸਾਡੇ ਵੈਸੀ ਕ੍ਰਿਸਚਨ ਬਣ ਗਏ, ਅੱਧੇ ਤਾਂ ਵੈਸੀ ਕ੍ਰਿਸਚਨ ਬਣ ਗਏ, ਕੁਛ ਹਿੰਦੂਆਂ ਨੂੰ ਇਹ ਗਾਲਾਂ ਕੱਢੀ ਜਾਂਦੇ ਵੀ ਇਹ ਕੌਰ ਹੈ, ਠੀਕ ਹੈ, ਉਹ ਮੁਹੰਮਦਨਾਂ ਦੇ ਨਾਲ ਇਹਨਾਂ ਦੀ ਸਾਂਝ ਹੈ ਪਾਕਿਸਤਾਨ ਦੇ ਵਿੱਚ। ਸੋ ਇਸ ਗੱਲ ਕਰਕੇ ਸਿੱਖ ਤਾਂ ਵੈਸੇ ਇਹਨਾਂ ਨੇ ਖਤਮ ਕਰਤੇ ਕੱਟੜਪੰਥੀਆਂ ਨੇ। ਸੋ ਅਸੀਂ ਸਿੱਖੀ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ।
ਮੇਰਾ ਇਹ ਸਵਾਲ ਹੈ ਕਿ ਤੁਸੀਂ ਉਹਨਾਂ ਨੂੰ ਇਹ ਵੀ ਮਾੜਾ ਜਿਹਾ ਕਨਵੇ ਕਰੋਗੇ ਕਿ ਭਾਈ ਕੰਟੈਂਟ ਜਿਹੜਾ ਹੈ, ਅਸ਼ਲੀਲ ਸ਼ਬਦ, ਅਸ਼ਲੀਲ ਸ਼ਬਦਾਵਲੀ ਜਿਹੜੀ ਹੈ, ਇਹ ਨਾ ਪਾਈ ਜਾਵੇ, ਕਿਉਂਕਿ ਇਹ ਤਾਂ ਪਬਲਿਕ ਹੈ, ਇਹ ਪਬਲਿਕ ਹੈ। ਕੋਈ ਵੀ ਬੱਚੇ ਦੇ ਹੱਥ ਵੀ ਫੋਨ ਹੁੰਦਾ ਹੈ, ਰੀਲਾਂ ਦਾ ਇਹ ਸਿਸਟਮ ਹੈ ਕਿ ਕੋਈ ਤੁਸੀਂ ਸਕਰੋਲ ਕਰਦੇ ਹੋ, ਬੱਚੇ ਦੇ ਹੱਥ ਦੇ ਵਿੱਚ ਵੀ ਫੋਨ ਹੁੰਦਾ, ਤਾਂ ਉਹ ਆਵਾਜ਼ ਉੱਚੀ ਹੁੰਦੀ ਹੈ, ਪਰਿਵਾਰ 'ਚ ਨਹੀਂ ਬੈਠ ਕੇ ਦੇਖ ਸਕਦੇ ਲੋਕ।
ਮੈਂ ਇਹੀ ਕਹਾਂਗਾ ਕਿ ਜੇ ਸਿੱਖ ਦਾ ਕੰਮ ਹੀ ਪ੍ਰਚਾਰ ਕਰਨਾ, ਸਾਡਾ ਧਰਮ ਹੀ ਪ੍ਰਚਾਰ ਕਰਨਾ, ਸੱਚ ਦੀ ਗੱਲ ਕਰਨੀ, ਸੱਚ ਦੇ ਨਾਲ ਖੜਨਾ, ਝੂਠ ਦੇ ਅੰਗੇਸਟ ਵਿਚਰਨਾ। ਅਸੀਂ ਸਾਰੀਆਂ ਧੀਆਂ ਭੈਣਾਂ ਨੂੰ ਸਾਡੇ ਧਰਮ ਦਾ ਪ੍ਰਚਾਰ ਕਰਦੇ ਹਾਂ। ਕਿਸੇ ਨੇ ਸਮਝਣਾ ਹੈ, ਕਿਸੇ ਨੇ ਨਹੀਂ ਸਮਝਣਾ, ਉਹਦਾ ਆਪ ਦਾ ਮਨੀ ਰਾਮ ਹੈ। ਲੇਕਿਨ ਅਸੀਂ ਕਿਸੇ ਨੂੰ ਜਬਰੀ ਡੰਡੇ ਦੇ ਦਮ ਤੇ ਨਾ ਅਸੀਂ ਕਿਸੇ ਨੂੰ ਅੰਮ੍ਰਿਤ ਛਕਾ ਸਕਦੇ ਹਾਂ, ਨਾ ਕਿਸੇ ਨੂੰ ਸਿੰਘ ਸਜਾ ਸਕਦੇ ਹਾਂ। ਉਹਦਾ ਆਪ ਦਾ ਧਰਮ ਹੈ, ਉਹਦਾ ਆਪ ਦਾ ਜ਼ਮੀਰ ਹੈ। ਕਾਨੂੰਨ ਸਾਰਿਆਂ ਨੂੰ ਆਪਣੀ ਪ੍ਰੋਡਕਸ਼ਨ ਕਰਨ ਦੀ, ਆਪਣੀ ਗੱਲ ਰੱਖਣ ਦੀ ਹੈਸੀਅਤ ਦਿੰਦਾ, ਆਪਣੇ ਰਾਈਟਸ ਦਿੰਦਾ। ਲੇਕਿਨ ਮੈਂ ਕਿਸੇ ਨੂੰ ਜਬਰੀ ਨਹੀਂ ਕਹਿ ਸਕਦਾ। ਪਿਆਰ ਨਾਲ ਭੈਣਾਂ ਬਣਾ ਕੇ, ਧੀਆਂ ਕਹਿ ਕੇ ਮੇਰਾ ਸਮਝਾਉਣਾ, ਮੇਰੇ ਮੁਤਾਬਕ ਮੇਰੀਆਂ ਗੱਲਾਂ ਤੋਂ ਕਾਫੀ ਬੱਚੇ ਸਮਝ ਗਏ ਹੋਣਗੇ।
ਪਰ ਤੁਸੀਂ ਇੱਕ ਵੀਡੀਓ ਪਾਈ, ਸਭ ਤੋਂ ਪਹਿਲਾਂ ਬੋਲ ਕੇ ਕਿਸੇ ਨੇ ਵੀਡੀਓ ਨਹੀਂ ਪਾਈ, ਤੁਸੀਂ ਇੱਕ ਵੀਡੀਓ ਪਾਤੀ। ਤੁਸੀਂ ਅੰਮ੍ਰਿਤਪਾਲ ਦੇ ਅਗੇਂਸਟ ਜਦੋਂ ਬੋਲੇ, ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਬਾਬਾ ਜੀ ਆਪ ਤਾਂ ਨਹਾਉਂਦੇ ਨਹੀਂ, ਗੰਦ ਕੀ ਸਵਾਰ ਸਵਾਰਨਗੇ ਇਹ।
ਪਤਾ ਕਾ ਲਿਖਿਆ ਇਹਨਾਂ ਨੂੰ ਨਹਾਉਣ ਦੇ ਚੱਕਰ ਦੇ ਵਿੱਚ ਇਹ ਛੋਟੇ ਛੋਟੀਆਂ ਗੱਲਾਂ ਨੇ। ਤੁਸੀਂ ਨਹਾ ਕੇ ਆਏ ਹੋ, ਨਹੀਂ ਨਹਾ ਕੇ ਆਏ, ਮੈਨੂੰ ਤਾਂ ਇਹਨਾਂ ਰਿਸ਼ਤਾ ਕਰਨਾ, ਨਹਾ ਲੂੰਗਾ ਮੈਂ, ਦਹੀਂ ਨਾਲ ਨਹਾ ਲੂੰਗਾ, ਦੇ ਦਿਓ ਜਿਨ੍ਹਾਂ ਨੇ ਲਾਮਾ ਦੇਣੀ ਹੈ।
ਮਾਇਨਾ ਰੱਖਦੀਆਂ ਨੇ ਇਹ ਚੀਜ਼ਾਂ,
ਇਹ ਗੱਲਾਂ ਫਿਰ ਕਹੀ ਨਹੀਂ ਗੱਲਾਂ ਨੇ, ਛਿੱਤਰਾਂ ਦੇ ਜਾਰ ਨੇ ਲੋਕ, ਇਹ ਕੁਛ ਨਹੀਂ ਹੈਗੇ। ਇਹਨਾਂ ਨੂੰ ਤਾਂ ਲੋਕ ਮੜਾ ਕੈੜਾ ਕਰਤਾ ਨਾ ਕੰਮ ਜਿੱਦਣ ਪੰਜਾਬ ਸਰਕਾਰ ਨੇ, ਕੋਈ ਨਹੀਂ ਮਿਲਣਾ ਹੈਗਾ ਇੰਸਟਾਗ੍ਰਾਮ ਤੇ ਇਹਦਾ।
ਪਰ ਇਹ ਕਿਹੜਾ ਸਰਕਾਰ ਨੂੰ ਵੀ ਕਰਨਾ ਚਾਹੀਦਾ।
ਫਿਰ ਸਰਕਾਰ ਨੂੰ ਇਹ ਕੋਸੇ ਆਪਾਂ ਨੇ ਨਾਲ, ਪਰ ਸਰਕਾਰ ਦੀ ਜ਼ਿੰਮੇਵਾਰੀ ਹੈ। ਜੇ ਸਰਕਾਰ ਦੇ ਹੱਥ ਖੜੇ ਆ ਤਾਂ ਮੈਨੂੰ ਦੇਣ ਚਾਰਜ, ਇੱਕ ਵਾਰ ਦੇਖ ਨਾ ਬੰਦੇ ਬਣਾਤੇ, ਮੈਂ ਕਹਿੰਦਾ ਗੰਦੇ ਸਾਫ਼ ਕਰ ਦੂੰਗਾ।
ਕੀ ਕਰੋਗੇ ਤੁਸੀਂ? ਕਿਵੇਂ? ਫਿਰ ਉਹੀ ਗੱਲ ਅੰਮ੍ਰਿਤਪਾਲ ਕਹਿੰਦਾ ਗੰਦ ਸਾਫ਼ ਕਰੋਗੇ, ਉਹੀ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਗੰਦ ਸਾਫ਼ ਕਰੋਗੇ।
ਦੋਨ ਕਾਨੂੰਨ ਹੈ ਨਾ, ਕਾਨੂੰਨ ਹੈ। ਮੈਂ ਅੰਮ੍ਰਿਤਪਾਲ ਨਹੀਂ ਹੈਗਾ, ਤੁਸੀਂ ਮੈਨੂੰ ਅੰਮ੍ਰਿਤਪਾਲ ਨਾ ਨਾ ਸਮਝੋ, ਮੈਂ ਉਹ ਮਲੰਗ ਆਦਮੀ ਨਹੀਂ ਹੈਗਾ, ਮੈਂ ਸ਼ਾਦੀਸ਼ੁਦਾ ਹਾਂ ਯਾਰ।
ਪਰਿਵਾਰ ਵਾਲਾ ਹੈ, ਬੱਚਿਆਂ ਵਾਲਾ, ਉਹ ਮਲੰਗ ਬੰਦਾ ਉਹ, ਉਹਨੂੰ ਕੀ ਪਤਾ ਵੀ ਧੀਆਂ ਦਾ, ਭੈਣਾਂ ਦਾ, ਮਾਵਾਂ ਦਾ, ਬੱਚਿਆਂ ਨੂੰ ਕਿਵੇਂ ਪਾਲਣਾ। ਜਿਹਦੇ ਬੱਚੇ ਹੁੰਦੇ ਨਾ ਉਹਨੂੰ ਪਤਾ ਹੁੰਦਾ ਮੈਂ ਬੱਚਿਆਂ ਨੂੰ ਕਿਵੇਂ ਸੰਭਾਲਣਾ। ਛੜੇ ਨੂੰ ਕੀ ਪਤਾ, ਨੰਗਾ ਨਹਾਊਗਾ ਤੇ ਨਚੋੜੂਗਾ ਕਿਆ।
ਇਸ ਕਤਲ ਤੋਂ ਬਾਅਦ ਕੀ ਅਸਰ ਹੁੰਦਾ ਹੋਇਆ ਦੇਖਿਆ ਤੁਸੀਂ?
ਅਸਰ ਇਹੀ ਆ ਕਿ ਮੇਰਾ ਤਾਂ ਮੰਨਣਾ ਕਿ ਜਿਹੜੇ ਅਜਿਹੇ ਲੋਕ ਨੇ ਬਾਣੇ ਦੇ ਵਿੱਚ, ਜਿਹੜੇ ਬਾਣੇ ਵਿੱਚ ਰਹਿ ਕੇ ਜਿਹੜੇ ਲੋਕਾਂ 'ਚ ਦਹਿਸ਼ਤ ਫੈਲਾ ਰਹੇ ਨੇ, ਜਿਹੜੇ ਬਾਣੇ ਦੇ ਵਿੱਚ ਰਹਿ ਕੇ ਸਿੱਖੀ ਦੇ ਅਗੇਂਸਟ ਚੱਲਦੇ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ
ਕਿਸ ਤਰੀਕੇ ਨਾਲ ਸਖਤ ਕਾਰਵਾਈ ਹੋਵੇ?
ਕਾਨੂੰਨੀ ਤਰੀਕੇ ਨਾਲ। ਹੁਣ ਕਾਨੂੰਨ ਦੀਆਂ ਧਾਰਾਂ ਡੀਜੀਪੀ ਸਾਹਿਬ ਜਾਣਦੇ ਨੇ, ਜੇ ਉਹਨਾਂ ਨੂੰ ਨਹੀਂ ਆਉਂਦੀ ਤਾਂ ਮੈਨੂੰ ਪੁੱਛ ਲੈਣ, ਮੈਂ ਦੱਸ ਦੂੰਗਾ।
ਅੰਮ੍ਰਿਤ ਨੇ ਇਹ ਗੱਲ ਕਹੀ, ਕਹਿੰਦਾ ਕਿ ਇੱਕ ਨਹੀਂ, ਮੈਂ ਜੇ ਜੇਲ੍ਹ ਜਾਊਂਗਾ ਤਾਂ ਪੰਜ ਸੱਤ ਹੋਰ ਮਾਰ ਕੇ ਜਾਊਂਗਾ।
ਤੁਸੀਂ ਬੜੀ ਪਿਆਰ ਨਾਲ ਗੱਲ ਸੁਣਦੀ ਇਹ ਤੇ ਕਹਿਤੀ ਇਹ।
ਮੈਂ ਸਵਾਲ ਪੁੱਛਿਆ ਵੀ ਕਿ ਕਿਵੇਂ ਜਸਟੀਫਾਈ ਕਰ ਸਕਦੇ ਹੋ?
ਸਵਾਲ ਹੀ ਕਰ ਲਿਆ, ਤੁਸੀਂ ਠੋਕਿਆ ਨਹੀਂ ਅੱਗੇ ਤੇ।
ਤਾਂ ਫੋਨ ਤੇ ਠੋਕਿਆ ਥੋੜੀ ਜਾ ਸਕਦਾ ਕਿਸੇ ਨੂੰ।
ਕਾਹਤੇ ਨਹੀਂ ਠੋਕਿਆ ਹੁੰਦਾ, ਜ਼ਬਾਨ ਬੰਦ ਹੋ ਗਈ ਤੇ ਉੱਥੇ ਡਰਦਾ ਲੱਗਦਾ ਤੇ ਤੈਨੂੰ ਡਰਦਾ ਉਹ ਤੇ ਅਮਰਤ ਰਿਸ਼ਤੇਦਾਰ ਆ ਤੇਰਾ, ਉਹ ਡਰ ਲੱਗਦਾ ਉਹ ਤੇ।
ਨਹੀਂ ਨਹੀਂ, ਫੋਨ ਤੇ ਕਿਵੇਂ ਠੋਕਿਆ ਜਾ ਸਕਦਾ ਦੱਸੋ? ਫੋਨ ਤੇ ਮੈਨੂੰ ਡਰ ਨਹੀਂ ਲੱਗਦਾ, ਮੈਨੂੰ ਇਹ ਦੱਸੋ ਫੋਨ ਤੇ ਕਿਸੇ ਨੂੰ ਠੋਕਿਆ ਜਾ ਸਕਦਾ?
ਕਿਆ ਗੱਲ ਡਰ ਲੱਗਦਾ ਉਹ ਤੇ? ਮੈਨੂੰ ਪੁੱਛ ਕੇ ਮੈਨੂੰ ਮੈਨੂੰ ਤਾਂ ਮੈਨੂੰ ਮੈਨੂੰ ਕਿਉਂ ਪੰਜ ਚਾਰ ਗਾਲਾਂ ਕੱਢਦਾ ਉਹਨੂੰ ਪੰਜਾਬੀ ਦੇ ਵਿੱਚ ਵੀ ਸਾਲਾ ਤੂੰ ਗੰਦ ਪਾਇਆ ਪੰਜਾਬ 'ਚ, ਤੂੰ ਪੰਜਾਬ ਦੇ, ਤੁਸੀਂ ਪੰਜਾਬ ਦੇ, ਤੁਸੀਂ ਸੁਣਨਾ ਤੁਹਾਡੀ ਸੱਭਿਅਤਾ, ਤੁਸੀਂ ਪੰਜ ਸੱਤ ਮਰਵਾ ਦਿਓ ਕੋਲ ਖੜ ਕੇ, ਇਹ ਸੱਭਿਅਤਾ ਤੁਹਾਡੀ।
ਤੁਸੀਂ ਫੋਨ ਤੇ ਮਾਰੋ ਬੰਦਾ, ਕਿਵੇਂ ਮਾਰੋਗੇ? ਕਿਵੇਂ ਮਾਰ ਲੋਗੇ ਫੋਨ ਤੇ ਬੰਦਾ? ਤੇ ਗਾਲਾਂ ਸਾਡੀ ਸੱਭਿਅਤਾ ਨਹੀਂ ਹੈ ਨਾ ਕਿ ਕਿਸੇ ਨੂੰ ਗਾਲਾਂ ਕੱਢ ਸਕਦੇ ਆਪਾਂ। ਸੁਣਨਾ ਨਹੀਂ ਉਹਨੇ। ਮੈਂ ਇਹੀ ਸਵਾਲ ਪੁੱਛਿਆ, ਮੈਂ ਮੈਂ ਇਹੀ ਸਵਾਲ ਉਹਨੂੰ ਪੁੱਛਿਆ ਕਿ ਇਹ ਕਿਹਨੇ ਕਿਹਾ ਕਿ ਪੰਜ ਸੱਤ ਮਾਰ ਦਿਓ, ਤੁਸੀਂ ਜਸਟੀਫਾਈ ਕਿਵੇਂ ਕਰੋਗੇ ਚੀਜ਼ਾਂ ਨੂੰ ਤੁਸੀਂ?
ਅੱਛਾ ਬਸ ਜਸਟੀਫਾਈ ਕਰੀ ਜਾਓ। ਮੀਡੀਆ ਆਪਣਾ ਰੋਲ ਸਹੀ ਅਦਾ ਕਰਨ ਲੱਗ ਜਾਵੇ ਨਾ, ਅੱਧਾ ਤਾਂ ਵੈਸੀ ਚੁੱਪ ਕਰ ਜਾਣ ਇਹ।
ਜੇ ਮੀਡੀਆ ਰੋਲ ਸਹੀ ਨਾ ਪਲੇ ਕਰ ਰਿਹਾ ਹੁੰਦਾ ਤਾਂ ਅਸੀਂ ਤੁਹਾਡੇ ਕੋਲ ਕਿਵੇਂ ਬੈਠੇ ਹੁੰਦੇ? ਤੁਸੀਂ ਗੱਲ ਕਹੀ, ਤੁਹਾਡਾ ਪੱਖ ਵੀ ਸੁਣਨ ਆਇਆ ਨਾ।
ਮਾੜਾ ਇਹਨੂੰ ਠੋਕ ਤੁਹਾਡ ਮੈਂ ਪੱਖ ਨਹੀਂ ਕੱਲਾ ਸੁਣਨਾ, ਜਿੱਥੇ ਮੈਂ ਗਲਤ ਆ ਮੈਨੂੰ ਠੋਕ ਦਿਓ, ਜਿੱਥੇ ਤੁਹਾਨੂੰ ਲੱਗਦਾ ਨਾ ਮੈਂ ਗਲਤ ਆ ਤੁਸੀਂ ਬੋਲ ਲਓ, ਲੇਕਿਨ ਅੰਮ੍ਰਿਤਪਾਲ ਨੂੰ ਅੱਗੇ ਨੂੰ ਪੰਜਾਬੀ ਚ ਇਹਨੂੰ ਪੁੱਛੋ, ਪਰ ਨਾਲ ਲੈ ਕੇ ਨਾਲ ਲਾ ਜੀ ਡੀਜੀ।
ਠੋਕਣਾ ਸਾਡਾ ਕੰਮ ਨਹੀਂ ਹੈ ਨਾ, ਉਹ ਤਾਂ ਪ੍ਰਸ਼ਾਸਨ ਨੇ ਦੇਖਣਾ, ਸਰਕਾਰ ਨੇ ਦੇਖਣਾ। ਤੁਸੀਂ ਕਿਸੇ ਦੇ ਸਿਰ ਪਾੜ ਦੋਗੇ ਜਾ ਕੇ, ਅਸੀਂ ਥੋੜੀ ਸਿਰ ਪਾੜਾਂਗੇ ਤੁਹਾਡਾ ਆ ਕੇ।
ਜਦੋਂ ਜਦੋਂ ਫੋਨ ਲੈਣ ਜਦੋਂ ਫੋਨ ਲਾਉਣਾ ਹੋਵੇ ਨਾ ਇਹ ਨੂੰ, ਜੇ ਫੋਨ ਲਾਉਣਾ ਹੋਵੇ ਨਾਲ ਤੁਸੀਂ ਕਿਸੇ ਐਸਐਸਪੀ ਨੂੰ, ਕਿਸੇ ਅਧਿਕਾਰੀ ਨੂੰ ਨਾਲ ਕਾਨਫਰੰਸ ਤੇ ਰੱਖ ਲਿਆ ਕਰੋ, ਕਹ ਦੇ ਲਓ ਹਾਲ,
ਹੁਣ ਜਦੋਂ ਕਈ ਵਾਰ ਤੁਹਾਡੀਆਂ ਗੱਲਾਂ ਹੁੰਦੀਆਂ ਨਾਲ ਅਸੀਂ ਤੁਹਾਡੀ ਗੱਲ ਤੇ ਵੀ ਕਾਨਫਰੰਸ ਤੇ ਰੱਖਿਆ ਕਰੀਏ।
ਮੈਨੂੰ ਰੱਖ ਲਓ। ਮੈਨੂੰ ਕਹਿੰਦੇ ਮੈਂ ਕਿਤੇ ਫੀਮ ਵੇਚਦਾ, ਮੈਂ ਤਾਂ ਆਮ ਬੰਦਾ, ਮੈਨੂੰ ਕਿਆ ਪ੍ਰੋਬਲਮ ਹੈ, ਮੈਨੂੰ ਕਿਆ ਪ੍ਰੋਬਲਮ ਹੈ, ਨਾਰਮਲ ਬੰਦਾ ਮੈਂ, ਸਾਧ ਬੰਦਾ।
ਲੋਕ ਇਹ ਕਹਿ ਰਹੇ ਕਿ ਤੁਸੀਂ ਇਹ ਮਸਲਾ ਇਸ ਲਈ ਚੁੱਕਿਆ ਕਿ ਲਾਈਮਲਾਈਟ ਦੇ ਵਿੱਚ ਆ ਜਾਓ ਔਰ ਸਿਕਿਉਰਿਟੀ ਲੈਣ ਵਾਸਤੇ ਬਾਬਾ ਰਸੂਲਪੁਰ ਕਰ ਰਹੇ ਸਭ ਕੁਝ।
ਹਰਜੀਤ ਸਿੰਘ ਨੂੰ ਕਿਸੇ ਦੀ ਲਾਈਮਲਾਈਟ ਦੀ ਜ਼ਰੂਰਤ ਨਹੀਂ ਹੈ। ਗੁਰੂ ਨਾਨਕ ਸਾਹਿਬ ਦੀ ਤੁਹਾਡੀਆਂ ਭਾਈਆਂ ਦੀਆਂ ਅਸੀਸਾਂ। ਮੈਂ ਇਸ ਗੱਲ ਕੇ ਚੱਕਿਆ ਕਿਉਂਕਿ ਇੱਕ ਬੰਦਾ ਪੰਜਾਬ ਤੇ ਇੱਕ ਸ਼ਬਦ ਬੋਲ ਕੇ ਪੰਜਾਬ ਤੇ ਦਹਿਸ਼ਤ ਫੈਲਾਤੀ ਉਹਨੇ। ਲੋਕ ਰੋਂਦੇ ਨੇ ਇੰਸਟਾਗ੍ਰਾਮ ਤੇ, ਕੁੜੀਆਂ ਰੋ ਰੋ ਕੇ, ਬੱਚੇ ਰੋ ਰੋ ਕੇ ਆਪਣਾ ਹਾਲ ਦੱਸ ਰਹੇ ਨੇ। ਡਰ ਦਾ ਮਾਹੌਲ ਬਣਾਤਾ ਤਾਂ ਇੱਕ ਬੰਦੇ ਨੇ ਡਰ ਦਾ ਮਾਹੌਲ ਬਣਾਤਾ। ਕਿਉਂ ਅਸੀਂ ਡਰ ਗਏ? ਅਦੇ ਜਿਉਂਦੇ ਆ ਆਪਾਂ ਯਾਰ, ਇਹ ਜਿਹੇ ਥੋੜੀ ਮਰ ਗਏ ਅਸੀਂ।
ਤੁਸੀਂ ਗੱਲ ਕੀਤੀ ਜਿਨ੍ਹਾਂ ਨੂੰ ਥ੍ਰੈਟ ਦਿੱਤੇ ਅੰਮ੍ਰਿਤਪਾਲ ਨੇ ਉਹਨਾਂ ਲੋਕਾਂ ਦੇ ਨਾਲ?
ਤਕਰੀਬਨ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਮਾਧਿਅਮ ਨਾਲ।
ਪਰਸਨਲੀ ਪਰਸਨਲੀ ਨਹੀਂ ਕੋਈ ਤੁਹਾਡੀ ਗੱਲਬਾਤ ਕਿਸੇ
ਪਰਸਨਲੀ ਮੈਂ ਇਕੱਲੇ ਇਕੱਲੇ ਨੂੰ ਫੋਨ ਨਹੀਂ ਨਾ ਕਰ ਸਕਦਾ। ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਇੰਸਟਾਗ੍ਰਾਮ ਅਜੇ ਤੱਕ ਨਹੀਂ, ਅਜੇ ਤੱਕ ਨਹੀਂ, ਅਜੇ ਤੱਕ ਨਹੀਂ ਆਇਆ ਹੈਗਾ, ਅਜੇ ਤੱਕ ਨਹੀਂ ਆਇਆ,
ਕਿਸੇ ਦਾ ਫੋਨ ਆਇਆ ਤੁਹਾਨੂੰ ਵੈਸੇ ਮਦਦ ਵਾਸਤੇ ਕਿ ਸਾਡੀ ਮਦਦ ਕਰੋ ਜਾਂ ਕੁਝ? ਕਿਉਂਕਿ ਕੱਲ ਰਾਤ ਤੁਸੀਂ ਜਿਹੜਾ ਵੀਡੀਓ ਪਾਇਆ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਉਹ ਵੀਡੀਓ।
ਅਜੇ ਤੱਕ ਨਹੀਂ ਆਇਆ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਜਾਂ ਮੌਕਾ ਹੀ ਨਹੀਂ ਮਿਲੂਗਾ।
ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਮੈਂ ਨਾਲ ਖੜਾ, ਹਮੇਸ਼ਾ ਨਾਲ ਖੜਾ।
ਇੱਕ ਮੇਰਾ ਇਹਦੇ ਤੇ ਇੱਕ ਅਖੀਰਲਾ ਸਵਾਲ ਹੈ, ਕੰਟੈਂਟ ਜੋ ਚੱਲ ਰਿਹਾ ਇਹਦੇ ਨੂੰ ਫਿਲਟਰਿੰਗ ਹੋਣੀ ਚਾਹੀਦੀ ਹੈ ਤੁਹਾਨੂੰ ਲੱਗਦਾ?
ਦੇਖੋ, YouTube ਜਿਹੜੇ ਜਾਂ Instagram ਨੇ, ਇੰਡੀਅਨਸ ਨਹੀਂ ਹੈਗੇ। ਤੁਸੀਂ ਕੋਈ ਵੀ ਫੋਟੋ ਕੱਪੜੇ ਤਾਰ ਕੇ ਤੁਸੀਂ Instagram ਤੇ ਪਾ ਦਿਓ, ਉਹਦੀ ਰਿਸਟ੍ਰਿਕਟ ਜਦੇ ਆ ਜਾਊਗੀ।
ਹੂੰ ਫੇਸਬੁੱਕ ਤੇ ਆਏ।
ਠੀਕ ਹੈ। ਮੈਂ ਆਪਣਾ, ਮੇਰਾ ਇੱਕ ਚੈਨਲ ਹੈ, ਮੈਂ ਆਪਣੇ ਇੱਕ ਵਾਰ ਬੱਚਿਆਂ ਦੀ ਫੋਟੋ ਪਾਤੀ ਨਹਾਉਂਦਿਆਂ ਦੀ, ਸੇਮ ਟਾਈਮ ਸਟ੍ਰਾਈਕ ਆ ਗਈ ਆ ਤੇ ਮੇਰਾ ਦੁਬਾਰਾ ਉਹ ਮੋਨੋਟਾਈਜ਼ ਵੀ ਨਹੀਂ ਹੋਇਆ, ਸਟ੍ਰਾਈਕ ਵੱਜੀ ਹੋਈ ਆ।
ਹੂੰ ਅੱਛਾ।
ਛੋਟੇ ਬੱਚੇ ਨੇ, ਦੋ ਸਾਲ ਦੇ ਤੇ ਉਹ, ਤੇ ਜਿੱਥੇ ਤੱਕ ਉਹ ਅਲਾਉ ਕਰਦਾ।
ਹੂੰ ਹੂੰ
ਅੱਜ ਆਮ ਲੋਕ ਗੱਲ ਹੈ ਇਹ ਤਾਂ, ਮੰਨ ਲਓ ਬੀਚਾਂ ਤੇ ਚਲੇ ਜਾਓ ਤੁਸੀਂ, ਬਾਹਰ ਜਾਂਦੇ ਆ ਅਸੀਂ, ਤੁਸੀਂ ਮੂਵੀ 'ਚ ਦੇਖਦੇ ਆ ਕਹੇ ਜਿਹੀਆਂ ਸੀਨ ਆ ਜਾਂਦੇ, ਰੇਪ ਦੇ ਸੀਨ ਆ ਜਾਂਦੇ ਨੇ, ਲਵ ਦੇ ਸੀਨ ਆ ਜਾਂਦੇ ਨੇ, ਰੋਮਾਂਸਕ ਗਾਣੇ ਆ ਜਾਂਦੇ ਨੇ, ਉਹ ਆਮ ਗੱਲਾਂ ਨੇ। ਇਹਨਾਂ ਚੀਜ਼ਾਂ ਦੇ ਉੱਪਰ ਉੱਠੋ, ਇਹਨਾਂ ਚੀਜ਼ਾਂ ਦੇ ਵਿੱਚ ਨਾ ਫਸੋ। ਬੜੀ ਦੁਨੀਆ ਚੰਦ ਤੇ ਚਲੇ ਗਈ ਆ, ਹੁਣ ਤਾਂ ਹੋਟਲ ਬਣ ਰਿਹਾ ਚੰਦ ਤੇ, ਤੁਸੀਂ ਹੇਠ ਹੀ ਫਸੇ ਪਏ ਆ।
ਕਮਰਾ ਹੋਊਗਾ ਤੁਹਾਡਾ ਵੀ ਉਸ ਹੋਟਲ 'ਚ?
ਜੇ ਤੁਹਾਡਾ ਆਸ਼ੀਰਵਾਦ ਰਿਹਾ ਭਾਈਆਂ ਦਾ ਜ਼ਰੂਰ।
ਅਸੀਂ ਤਾਂ ਕੌਣ ਹੁੰਦੇ ਆਸ਼ੀਰਵਾਦ ਦੇਣ ਵਾਲੇ?
ਨਹੀਂ, ਫੇਰ ਵੀ ਭਾਈਆਂ ਦਾ ਸਾਰਿਆਂ ਦਾ ਸਹਿਯੋਗ ਨਾਲ ਹੀ ਆ, ਬਲੈਸਿੰਗ ਤਾਂ ਬਹੁਤ ਜ਼ਰੂਰੀ ਆ।
ਧੰਨਵਾਦ ਬਹੁਤ ਬਹੁਤ ਸਮਾਂ ਦੇਣ ਲਈ, thank you. ਤਾਂ ਬਾਬਾ ਹਰਜੀਤ ਸਿੰਘ ਰਸੂਲਪੁਰ ਸਾਡੇ ਨਾਲ ਸੀਗੇ ਔਰ ਇਹਨਾਂ ਨੇ ਸਿੱਧੇ ਤੌਰ ਤੇ amritpal singh mehron ਨੂੰ ਵਾਰਨਿੰਗ ਵੀ ਦਿੱਤੀ ਹੈ ਕਿ ਔਰ ਕਿ ਇਸ ਤਰੀਕੇ ਦੇ ਨਾਲ ਜੇ ਹਰਕਤਾਂ ਜੋ ਕਰ ਰਹੇ ਹੋ ਇਹ ਠੀਕ ਨਹੀਂ ਹੈ, ਤੇ ਨਾਲ ਹੀ ਜਿਹੜੇ ਲੋਕਾਂ ਨੂੰ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਵਾਰਨਿੰਗ ਦਿੱਤੀ, ਥ੍ਰੈਟ ਦਿੱਤੇ ਆ, ਔਰ ਉਹਨਾਂ ਲੋਕਾਂ ਨੂੰ ਵੀ ਕਿਹਾ ਹੈ ਕਿ ਜੇ ਕਿਸੇ ਦਾ ਕਾਲ ਆਉਂਦਾ ਤਾਂ ਮੇਰੇ ਨਾਲ ਸੰਪਰਕ ਕੀਤਾ ਜਾਵੇ। ਇਸ ਕਤਲ ਤੋਂ ਬਾਅਦ ਵੱਖ-ਵੱਖ ਥਿਊਰੀ ਚੱਲ ਰਹੀਆਂ ਨੇ, ਵੱਖ-ਵੱਖ ਪ੍ਰਤੀਕਰਮ ਆ ਰਹੇ ਹੈ ਕਿ ਇਸ ਕਤਲ ਨੂੰ ਕੁਝ ਲੋਕ ਜਸਟੀਫਾਈ ਕਰ ਰਹੇ ਆ, ਪਰ ਕਤਲ ਕਦੇ ਵੀ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਸਮਝਾਇਆ ਜਾ ਸਕਦਾ ਸੀ ਤਰੀਕੇ ਦੇ ਨਾਲ, ਕਾਨੂੰਨ ਦੇ ਰਾਹ ਹੈਗੇ ਆ। ਪਰ ਇਸ ਤੋਂ ਬਾਅਦ ਹੁਣ ਬਾਬਾ ਰਸੂਲਪੁਰ ਹੋਣਾ ਨੇ ਆਪਣੀ ਗੱਲ ਰੱਖੀ ਹੈ। ਦੇਖਦੇ ਰਹੋ Bold Punjab Tv. ਸਤਿ ਸ਼੍ਰੀ ਅਕਾਲ।